ਬਾਈ ਜੀ, ਸ਼ਹਿਰ 'ਚ ਬੜਾ ਰੌਲਾ ਪਿਆ ਹੋਇਆ ਵੀ snack villa ਤੇ ਆ ਕੇ ਵੀ ਜਿਹੜਾ ਬਰਗਰ ਹੈ, ਇੱਕ ਵਾਰ ਜਿਹੜਾ ਖਾ ਲੈਂਦਾ ਤੇ ਵਾਪਸ ਜ਼ਰੂਰ ਆਉਂਦਾ।
ਇਹ ਤਾਂ ਖਾਸੀਅਤ ਹੀ ਹੈ ਸਾਡੀ ਕਿ ਮਤਲਬ ਜਿਹਨੇ ਇੱਕ ਵਾਰੀ ਬਰਗਰ ਖਾ ਲਿਆ, ਉਹ ਮੁੜ ਕੇ ਜ਼ਰੂਰ ਆਇਆ।
ਹੂੰ ਤਾਂ ਬਾਈ, ਬਰਗਰ ਕਿਹੜਾ ਆਪਣਾ ਤਵੇ ਦੇ ਨਾਲ ਤਲ ਕੇ ਉਦਾਂ ਬਣਾਉਂਦੇ?
ਉਹ ਨਹੀਂ ਨਹੀਂ ਭਈਆ ਯਾਰ, ਕਿਹੜੇ ਤੁਸੀਂ ਕਿਹੜੇ ਯੁੱਗ ਦੀ ਗੱਲਾਂ ਕਰਦੇ ਪਏ ਨਾ?
ਹਾਂ।
ਆਪਾਂ ਨੂਡਲ ਨਾਡਲ ਕੁਝ ਯੂਜ਼ ਨਹੀਂ ਕਰਦੇ, ਸਿਰਫ ਆਪਣੇ ਜਿੱਦਾਂ ਰੈਸਟੋਰੈਂਟ ਟਾਈਪ ਬਰਗਰ ਹੁੰਦੇ ਆਪਣੇ ਭਈਆ।
ਹੂੰ ਹੂੰ ਹੂੰ
ਜਿਹੜਾ ਮਤਲਬ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ, ਉਹ ਭਈਆ ਮਤਲਬ ਦੋ ਸੌ ਉਨਤਾਲੀ ਦਾ ਆਰਡਰ ਲੈਣ ਤੇ ਇੱਕ mojito ਜਿਹੜਾ ਮਰਜ਼ੀ ਲੈ ਲਓ ਭਈਆ।
ਤਾਂ ਬਾਈ ਜੀ, ਮੈਨੂੰ ਸ਼ੇਕ ਦੱਸੋ ਵੀ ਜਿਹੜੇ ਘੈਂਟ ਤਰ੍ਹਾਂ ਦੇ ਸ਼ੇਕ ਕਿਹੜੇ ਕਿਹੜੇ ਹੈਗੇ ਨੇ ਆਪਣੇ ਕੋਲ।
ਭਈਆ, ਇੱਕ ਤਾਂ ਪਹਿਲੇ ਮਤਲਬ ਬਰਾਊਨੀ ਪੀ ਕੇ ਦੇਖੋ ਭਈਆ।
ਕੀ ਬਾਤ ਹੈ, ਬਰਾਊਨੀ ਸ਼ੇਕ।
ਹਾਂ, ਬਰਾਊਨੀ ਭਈਆ, ਸਿਰਫ ਭਈਆ ਪੰਤਾਲੀ ਰੁਪਏ ਦੀ ਤਾਂ ਬਰਾਊਨੀ ਪੈਂਦੀ ਉਹਦੇ 'ਚ। ਇਕੱਲਾ ਭਈਆ ਦੇਖਣ 'ਚ ਅਟਰੈਕਟਿਵ ਨਹੀਂ ਹੈਗਾ ਇਹ ਭਈਆ, ਖਾਣ 'ਚ ਵੀ ਇੰਨਾ ਅਟਰੈਕਟਿਵ ਹੈ।
ਹੂੰ
ਇੱਕ ਵਾਰ ਤੁਸੀਂ ਖਾ ਲੋਗੇ, ਦੁਬਾਰਾ ਜ਼ਰੂਰ ਆਓਗੇ।
ਕਾਫੀ ਚਰਚਾ ਦੇ ਵਿੱਚ ਰਹਿਣ ਵਾਲਾ, ਜਿਹਦੇ ਜਿਹੜੀ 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 ਚੀਜ਼ ਮੈਨੂੰ ਤੇ ਖਿੱਚ ਕੇ ਲੈ ਕੇ ਆਈ ਆ, ਕੁਰਕੁਰੇ momos.
ਜੀ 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 ਜਿੱਦਾਂ ਲੋਕੀ ਬਣਾਉਂਦੇ ਭਈਆ ਬ੍ਰੈਡ ਕ੍ਰਮ ਵਾਲੇ, ਭਈਆ ਮੈਂ ਕੁਝ ਅਲੱਗ ਜਿਹਾ ਸੋਚਿਆ ਭਈਆ, ਮੈਂ ਲੈ ਕੇ ਆਇਆ ਕੌਰਨਫਲੋਕਸ ਵਾਲੇ, ਜਿਹਨੂੰ ਬੋਲਦੇ ਇੱਥੇ ਪੰਜਾਬੀ 'ਚ K F C momos।
ਹਾਂਜੀ, ਕੌਰਨਫਲੇਕਸ
ਤੁਸੀਂ K F C chicken ਭੁੱਲ ਜਾਓਗੇ ਭਈਆ।
ਤੇ ਸਨੈਕਸ ਦੀ ਕ੍ਰੇਵਿੰਗ ਖਤਮ ਕਰਨ ਵਾਸਤੇ ਆਪਣੇ ਕੋਲ ਕੀ ਕੁਛ ਹੈਗਾ?
ਤੁਸੀਂ ਮੇਰੇ ਕੁਰਕੁਰੇ momos ਖਾ ਕੇ ਦੇਖੋ, ਚੀਜ਼ ਕੋਰਨ ਰੋਲ ਮੇਰੇ ਆਪਣੇ ਬਣਦੇ ਜੀ, ਬਾਕੀ ਸਾਰੇ ਲੋਕੀ ਫਰੋਜ਼ਨ ਵਰਤਦੇ। ਤੁਸੀਂ ਮੇਰੇ ਚੀਜ਼ ਕੋਰਨ ਰੋਲ ਖਾ ਕੇ ਦੇਖੋ ਭਈਆ। ਜਿਹੜੀ ਟਿੱਕੀ ਹੈ ਤੇ ਨਾਲ ਆਪਣੇ ਚੀਜ਼ ਫਿੰਗਰ ਹੈ ਜੀ। ਇਹ ਆਪਾਂ ਬਣਾਈਦਾ ਪਨੀਰ ਕ੍ਰਿਸਪੀ ਬਰਗਰ ਭਈਆ, ਸਿਰਫ ਸੱਠ ਰੁਪਏ ਦਾ ਬਰਗਰ ਹੈ।
ਕਿਆ ਰੰਗਤ ਆਈ ਹੈ ਪ੍ਰੋਪਰ ਗੋਲਡਨ ਤਰੀਕੇ ਨਾਲ, ਕ੍ਰਿਸਪੀਨੈਸ ਇੱਥੋਂ ਤੱਕ ਆਵਾਜ਼ ਆ ਰਹੀ ਹੈ ਨਾ। ਤਾਂ ਇਹ ਹੁਣ
ਇਹ ਹੁਣ ਜਾਏਗਾ ਜੀ ਆਪਣਾ ਗਰਮ ਹੋਣ ਨੂੰ
ਕਿਤੇ ਇਹ ਹੁਣ ਆ ਗਿਆ ਆਪਣਾ ਜਿਹੜਾ ਪੰਚਰਤਨ ਕਰੀਮ ਸੈਲਡ ਹੈ ਨਾ।
ਵੀ। ਜਦੋਂ ਹੋ ਗਏ ਅਨੀਅਨ ਹੋ ਗਏ ਜੀ, ਕੈਪਸਿਕਮ ਹੋ ਗਈ, ਸਵੀਟ ਕੋਰਨ ਹੋ ਗਏ,
ਹੂੰ ਇਹ ਖੂਫੀਆ ਸੌਸ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਖੂਫੀਆ ਸੌਸ,
ਇਹ ਟਿੱਕੀ ਦੇ ਨਾਲ ਜਿਹੜੀਆਂ ਚੀਜ਼ ਫਿੰਗਰਸ ਆ ਗਈਆਂ ਨਾ ਜੀ।
ਓਵਰਲੋਡ ਪਨੀਰ ਹੈ ਜੀ। ਆ ਦੇਖੋ, ਮਤਲਬ ਪਨੀਰ ਦੀ ਸਲਾਈਸ ਹੀ ਤੁਸੀਂ ਦੇਖ ਲਓ।
ਹੂੰ
ਇਹ ਮੇਰੇ ਮਸਾਲੇ ਆ ਜੀ ਜਿਹੜੇ ਆਪਣੇ ਤਿਆਰ ਕਰੇ, ਇਹੀ ਪਾਉਂਦੇ ਆ ਜੀ ਜਿਹੜੇ ਬਰਗਰ 'ਚ ਜਾਣ।
ਲੱਗੀ। ਹੂੰ ਭਾਈ ਯਾਰ, ਇਹਦੀ ਰੈਸਪੀ ਦੱਸ ਦਿਓ ਮਾੜੀ ਮੈਨੂੰ।
ਬਈ ਜੇ ਇਹੀ ਦੱਸਤੀ ਤਾਂ ਦੱਸੋ ਰਹਿ ਕੀ ਗਿਆ ਸਾਡੇ ਕੋਲ? ਇੱਕ ਮੇਰਾ ਹੋਟ ਸੇਲਿੰਗ ਚੱਲਦਾ ਪਿਆ ਜੀ ਬਰਾਊਨੀ ਸ਼ੇਕ।
ਅੱਛਾ ਜੀ,
ਹਾਂਜੀ ਹਾਂਜੀ ਭਈਆ, ਮਤਲਬ ਹਰ ਕਸਟਮਰ ਦੀ ਜ਼ੁਬਾਨ ਤੇ ਹੋਈ ਹੈ ਕਿ ਬਰਾਊਨੀ ਸ਼ੇਕ ਲਗਾ ਦਿਓ ਭਈਆ। ਇਹ ਆਪਣੀ ਆ ਗਈ ਭਈਆ ਬਰਾਊਨੀ, ਪੰਤਾਲੀ ਦਾ ਤਾਂ ਇਕੱਲਾ ਇੱਕ ਪੀਸ ਹੀ ਹੈ ਭਈਆ ਬਰਾਊਨੀ ਦਾ, ਔਰ ਜੋ ਪੂਰਾ ਇੱਕ ਪੂਰੇ ਸ਼ੇਕ 'ਚ ਪੈਣਾ ਭਈਆ,
ਆਈਸਕ੍ਰੀਮ ਵੀ ਜਾਏਗੀ ਸ਼ੇਕ ਦੇ ਅੰਦਰ।
ਪੂਰਾ ਭਈਆ ਭਰ ਭਰ ਕੇ ਸਕੂਪ ਆਉਂਦਾ ਜੀ। ਇਹ ਆਪਣੀ ਐਡ ਹੋ ਗਈ ਬਰਾਊਨੀ, ਉੱਪਰੋਂ ਆ ਗਿਆ ਜੀ ਬਰਾਊਨੀ ਸ਼ੇਕ।
ਇਹ ਉਹ ਕਿਆ ਥਿਕਨੈਸ ਹੈ ਬਈ ਸ਼ੇਕ ਦੀ।
ਇਹ ਆਪਣਾ ਤਿਆਰ ਹੋ ਗਿਆ ਭਾਜੀ ਹੁਣ ਬਰਾਊਨੀ ਸ਼ੇਕ।
ਘੈਂਟ ਘੈਂਟ ਚੀਜ਼ਾਂ ਇਹਦੇ ਸਾਹਮਣੇ ਪਈਆਂ ਨੇ ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਖਾਈਏ ਨਾ। ਤੇ let's have a bite. ਅੱਜ ਆਪਾਂ ਤੁਹਾਨੂੰ ਇੱਕ ਐਸੀ ਦੁਕਾਨ ਦੇ ਉੱਤੇ ਲੈ ਕੇ ਆਏ ਹਾਂ ਜਿੱਥੇ ਕੀ ਹੈ ਜਿਹੜਾ ਕੀ ਹੈ ਸ਼ੇਕ ਸਿਰਫ ਤੇ ਸਿਰਫ ਸੱਠ ਰੁਪਏ ਦੇ, ਜਿਹੜਾ mojito ਹੈ ਉਹਦੀ ਸਟਾਰਟਿੰਗ ਰੇਂਜ ਸਿਰਫ ਪੰਜਾਹ ਰੁਪਏ ਤੋਂ ਹੈ। ਕੋਈ ਵੀ mojito ਲੈ ਲਓ, ਸਿਰਫ ਪੰਜਾਹ ਰੁਪਏ ਦਾ। ਤੇ ਤੁਹਾਨੂੰ ਇੱਕ ਗੱਲ ਦੱਸ ਦੇ ਵੀ ਜਿਹੜੀ ਤੁਹਾਡੀ ਸਨੈਕਸ ਦੀ ਕ੍ਰੇਵਿੰਗ ਹੈਗੀ, ਉਹ ਵੀ ਇੱਥੇ ਆ ਕੇ ਸਾਰੀ ਤੁਹਾਡੀ ਭਰਪੂਰ ਖਤਮ ਹੋ ਜਾਏਗੀ, ਕਿਉਂਕਿ ਇਹਨਾਂ ਕੋਲ ਜਿਹੜਾ ਬਰਗਰ ਹੈ, ਇੰਨਾ ਸਪੈਸ਼ਲ ਬਰਗਰ ਹੈ, ਤੇ ਲੋਕਾਂ ਵੱਲੋਂ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਕ ਵਾਰੀ ਬਰਗਰ ਇਹਨਾਂ ਕੋਲ ਖਾਂਦਾ ਤਾਂ ਵਾਪਸ ਜ਼ਰੂਰ ਆਉਂਦਾ। ਤਾਂ ਬਹੁਤਾ ਟਾਈਮ ਨਹੀਂ ਖਰਾਬ ਕਰਦੇ, ਤੁਹਾਨੂੰ ਦੁਕਾਨ ਦਾ ਨਾਮ ਵੀ ਦੱਸ ਦਿੰਦੇ, ਜਿਹੜਾ ਕੀ ਹੈ snack villa. ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਵਿਖਾਉਂਦੇ ਹਾਂ ਵੀ ਸਾਰੀ ਪ੍ਰੀਪਰੇਸ਼ਨ ਕਿਸ ਤਰ੍ਹਾਂ ਦੀ ਹੁੰਦੀ ਹੈ। ਤਾਂ ਉਸ ਦਾ ਤੁਹਾਨੂੰ ਭਾਈ ਨਾਲ ਮਿਲਾਉਂਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ।
ਬਾਈ ਜੀ, ਸ਼ਹਿਰ 'ਚ ਬੜਾ ਰੌਲਾ ਪਿਆ ਹੋਇਆ ਵੀ snack villa ਤੇ ਆ ਕੇ ਵੀ ਜਿਹੜਾ ਬਰਗਰ ਹੈ ਇੱਕ ਵਾਰ ਜਿਹੜਾ ਖਾ ਲੈਂਦਾ ਤੇ ਵਾਪਸ ਜ਼ਰੂਰ ਆਉਂਦਾ।
ਇਹ ਤਾਂ ਹੈ ਬਾਈ ਜੀ ਯਾਰ, ਮਤਲਬ ਇਹ ਤਾਂ ਖਾਸੀਅਤ ਹੀ ਹੈ ਸਾਡੀ ਕਿ ਮਤਲਬ ਜਿਹਨੇ ਇੱਕ ਵਾਰੀ ਬਰਗਰ ਖਾ ਲਿਆ ਉਹ ਮੁੜ ਕੇ ਜ਼ਰੂਰ ਆਇਆ।
ਹੂੰ ਕੀ ਬਾਤ ਹੈ ਬਾਈ ਜੀ। ਉਸ ਤੋਂ ਬਾਅਦ ਮੈਂ ਗੱਲ ਕਰਾਂ ਡਰਿੰਕਸ ਦੀ, ਸ਼ੇਕਸ ਬੜੇ ਸਸਤੇ ਰੱਖੇ ਹੋਏ ਨੇ, mojito ਐਨੇ ਸਸਤੇ ਰੱਖੇ ਹੋਏ, ਵਾਰਾ ਕਿੱਦਾਂ ਖਾ ਰਹੀਆਂ ਚੀਜ਼ਾਂ ਸਾਰੀਆਂ ਇਹ?
ਬਾਈ ਜੀ, ਮੇਰਾ ਮੇਨ ਫੋਕਸ ਹੈ ਪੈਸੇ ਕਮਾਉਣ ਦਾ, ਆਪਣੀ ਹਲੇ ਉਮਰ ਨਹੀਂ ਹੈਗੀ ਆਪਣੀ, ਸਿਰਫ ਹਲੇ ਮੈਂ ਨਾਮ ਕਮਾਉਣਾ ਬਾਈ ਜੀ ਬਸ।
ਹੂੰ ਕੀ ਬਾਤ ਹੈ ਜੀ। ਯਾਨੀ ਕਿ ਤੁਸੀਂ ਇੱਕ ਹਿਸਾਬ ਨਾਲ ਬ੍ਰਾਂਡ ਸੈੱਟ ਕਰਨਾ ਚਾਹੁੰਦੇ ਹੋ ਹਨਾ ਵੀ।
ਜੀ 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 ਬਾਈ
ਤੇ ਬਾਈ ਜੀ, ਆਪਣੇ ਕੋਲ ਯਾਨੀ ਕਿ ਜੇ ਗੱਲ ਕਰ ਲਈਏ ਵੈਰਾਈਟੀਜ਼ ਦੀ, ਸ਼ੇਕ ਦੀ ਵੈਰਾਈਟੀਜ਼ ਕਿਹੜੀ ਕਿਹੜੀਆਂ ਹੁੰਦੀਆਂ, ਮੈਨੂੰ ਦੱਸੋਗੇ ਇੱਕ ਵਾਰੀ?
ਜੀ ਜੀ ਭਈਆ, ਸ਼ੇਕ ਮੇਰੇ ਕੋਲ ਸਤਾਰਾਂ ਅਠਾਰਾਂ ਤਰ੍ਹਾਂ ਦੇ ਸ਼ੇਕ ਨੇ।
ਕੀ ਬਾਤ ਹੈ ਜੀ।
ਜੀ ਜੀ ਭਈਆ, ਉਹਦੇ 'ਚ ਮੇਰੇ ਅੱਜ ਕੱਲ੍ਹ ਬਹੁਤ ਮਤਲਬ ਕੋਮਨ ਕੋਮਨ ਜਿੱਦਾਂ ਆਪਾਂ ਕਹਿ ਲਈਏ ਕਿ ਜਿਹੜਾ ਆਉਂਦਾ ਕਸਟਮਰ ਉਹਦੇ ਜ਼ਬਾਨ 'ਤੇ ਇਹੀ ਹੁੰਦਾ ਕਿ ਇੱਕ ਬਰਾਊਨੀ ਸ਼ੇਕ ਲਗਾ ਦਿਓ, ਲੋਟਸ ਬਿਸਕਟ ਲਗਾ ਲਗਾ ਦਿਓ, ਫਰੈਰੋ ਰੋਚਰ ਲਗਾ ਦਿਓ।
ਹੂੰ ਹੂੰ ਅੱਛਾ ਜੀ।
ਜੀ ਜੀ ਭਈਆ।
ਇਹ ਬਾਈ ਨਾਮ ਜਿਹੜੇ ਸੀ ਲਾਸਟ ਵਾਲੇ ਦੋ ਕਹੇ ਨਾ, ਲੋਟਸ ਬਿਸਕੌਫ ਤੇ ਫਰੈਰੋ ਰੋਸ਼ਰ ਵਾਲੇ, ਕਾਫੀ ਕੋਸਟਲੀ ਨਾਮ ਗਿਣੇ ਜਾਂਦੇ ਨੇ।
ਜੀ ਜੀ ਜੀ
ਪ੍ਰਾਈਸ ਕਿੰਨਾ ਰੱਖਿਆ ਹੋਇਆ ਇਸ ਚੀਜ਼ ਦਾ?
ਸਿਰਫ ਇੱਕ ਸੌ ਚਾਲੀ ਦਾ ਭਈਆ। ਬਾਕੀ ਮੇਰੇ ਸ਼ੇਕ ਭਈਆ ਸਿਰਫ ਨਾਈਨਟੀ ਨਾਈਨਟੀ ਦੇ ਸ਼ੇਕਸ ਹੈ।
ਤਾਂ ਬਾਈ ਜੀ, ਮੈਨੂੰ ਸ਼ੇਕ ਦੱਸੋ ਵੀ ਜਿਹੜੇ ਘੈਂਟ ਤਰ੍ਹਾਂ ਦੇ ਸ਼ੇਕ ਕਿਹੜੇ ਕਿਹੜੇ ਹੈਗੇ ਨੇ ਆਪਣੇ ਕੋਲੇ।
ਭਈਆ, ਇੱਕ ਤਾਂ ਪਹਿਲੇ ਮਤਲਬ ਬਰਾਊਨੀ ਪੀ ਕੇ ਦੇਖੋ ਭਈਆ।
ਕੀ ਬਾਤ ਹੈ, ਬਰਾਊਨੀ ਸ਼ੇਕ।
ਹਾਂ, ਬਰਾਊਨੀ ਭਈਆ, ਸਿਰਫ ਭਈਆ ਫੋਰਟੀ ਫਾਈਵ ਰੁਪੀਸ ਦੀ ਤਾਂ ਬਰਾਊਨੀ ਪੈਂਦੀ ਉਹਦੇ 'ਚ।
ਸ਼ੇਕ ਦੇ ਗਲਾਸ ਦੇ ਵਿੱਚ ਸਿਰਫ ਪੰਤਾਲੀ ਰੁਪਏ ਦੀ ਇਕੱਲੀ ਬਰਾਊਨੀ ਪੈ ਰਹੀ ਆ ਬਾਈ,
ਜੀ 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 ਤੇ ਸ਼ੇਕ ਦਾ ਰੇਟ ਵੀ ਸਿਰਫ ਨਾਈਨਟੀ ਰੁਪੀਸ ਦਾ ਭਈਆ, ਸਿਰਫ ਨਾਈਨਟੀ ਰੁਪੀਸ ਭਈਆ।
ਸਿਰਫ ਨੱਬੇ ਰੁਪਏ। ਬਾਈ ਜੀ, ਫਿਰ ਯਾਨੀ ਕਿ ਚਲੋ ਹਨਾ, ਹੁਣ ਤੁਸੀਂ ਮੈਨੂੰ ਦੱਸ ਰਹੇ ਹੋ ਨੱਬੇ ਰੁਪਏ, ਪੰਤਾਲੀ ਰੁਪਏ ਦੇ ਵਿੱਚ ਬਰਾਊਨੀ ਪੈ ਰਹੀ ਆ, ਬਾਕੀ ਸਮਾਨ 'ਚ ਫਿਰ ਕੰਪਰੋਮਾਈਜ਼ ਕਰਦੇ ਹੋਵੋਗੇ ਤੁਸੀਂ?
ਨਹੀਂ ਨਹੀਂ ਭਈਆ, ਕੁਆਲਿਟੀ ਔਰ ਭਈਆ ਕੁਆਂਟੀਟੀ 'ਚ ਕੋਈ ਕੰਪਰੋਮਾਈਜ਼ ਨਹੀਂ ਭਈਆ, ਇਹ ਆਪਣੀ ਖਾਸੀਅਤ ਹੈ
ਹੂੰ ਬਾਈ ਮੈਨੂੰ ਇੱਕ ਵਾਰੀ ਮੈਂ ਜਦ ਦੇਖ ਸਕਦਾ ਨਾ, ਕੰਸੈਪਟ ਕਾਫੀ ਵਧੀਆ ਰੱਖਿਆ ਹੋਇਆ, ਸਿਰਪ ਵਗੈਰਾ ਰੱਖੇ ਹੋਏ ਨੇ, ਕਿਹੜੀ ਕੁਆਲਿਟੀ ਦੇ ਯੂਜ਼ ਕਰਦੇ ਮੈਨੂੰ ਉਹ ਦੱਸੋ।
ਭਈਆ। ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਭਈਆ।
ਹੂੰ ਹੂੰ
ਚੋਕਲੇਟ ਵੀ ਭਈਆ ਸਿਰਫ ਅਸੀਂ ਹਰਸ਼ੀਜ਼ ਦੀ ਯੂਜ਼ ਕਰਦੇ।
ਕਿਆ ਬਾਤ ਹੈ ਜੀ, ਬ੍ਰਾਂਡ ਹੈ ਨਾ।
ਹਾਂਜੀ ਹਾਂਜੀ, ਬ੍ਰਾਂਡ ਬ੍ਰਾਂਡ ਭਈਆ। ਔਰ ਤੁਹਾਨੂੰ ਇਹ ਵੀ ਕਿਹਾ ਕਿ ਪੰਤਾਲੀ ਰੁਪਏ ਤੇ ਇਕੱਲੀ ਬਰਾਊਨੀ ਪੈਂਦੀ, ਪੰਤਾਲੀ ਦੀ ਬਰਾਊਨੀ ਹੋ ਗਈ।
ਹੂੰ
ਉਸ ਤੋਂ ਬਾਅਦ ਸਿਰਪ ਹੀ ਦੇਖ ਲਓ ਭਈਆ, ਸਿਰਪ ਇਹ ਵਾਲਾ ਪਾਉਣਾ ਸੀ। ਉਸ ਤੋਂ ਬਾਅਦ ਅਮੂਲ ਦਾ ਦੁੱਧ ਯੂਜ਼ ਕਰੀਦਾ ਜੀ, ਅਮੂਲ ਦੀ ਹੀ ਆਈਸਕ੍ਰੀਮ ਯੂਜ਼ ਕਰੀਦੀ ਭਈਆ।
ਹੂੰ ਤੇ ਬਾਈ ਜੀ ਚਲੋ ਇਹ ਤਾਂ ਆਪਾਂ ਦੇਖਦੇ ਹਾਂ ਹਨਾ, ਤੇ ਮੈਨੂੰ ਦੱਸੋ ਜਿਹਦੇ ਸਨੈਕਸ ਦੀ ਕ੍ਰੇਵਿੰਗ ਹੋ ਰਹੀ ਹੈ, ਕਿਉਂਕਿ ਜੇ ਬੰਦਾ ਕੁਛ ਆਇਆ ਪੀ ਰਿਹਾ ਤਾਂ ਸਨੈਕਸ ਦੀ ਕ੍ਰੇਵਿੰਗ ਤਾਂ ਹੋਏਗੀ।
ਨਹੀਂ ਨਹੀਂ ਵੀਰੇ।
ਸਨੈਕਸ ਦੀ ਕ੍ਰੇਵਿੰਗ ਖਤਮ ਕਰਨ ਵਾਸਤੇ ਆਪਣੇ ਕੋਲ ਕੀ ਕੁਛ ਹੈਗਾ?
ਭਈਆ, ਸਨੈਕਸ ਤਾਂ ਦੇਖੋ ਸਾਰੇ ਮੇਰੇ ਆਪਣੇ ਬਣਦੇ ਜੀ ਸਨੈਕਸ।
ਹੂੰ
ਤੁਸੀਂ ਮੇਰੇ ਕੁਰਕੁਰੇ momos ਖਾ ਕੇ ਦੇਖੋ, ਚੀਜ਼ ਕੋਰਨ ਰੋਲ ਮੇਰੇ ਆਪਣੇ ਬਣਦੇ ਜੀ। ਬਾਕੀ ਸਾਰੇ ਲੋਕੀ ਫਰੋਜ਼ਨ ਵਰਤਦੇ, ਤੁਸੀਂ ਮੇਰੇ ਚੀਜ਼ ਕੋਰਨ ਰੋਲ ਖਾ ਕੇ ਦੇਖੋ ਭਈਆ, ਮਤਲਬ ਇੱਕ ਸੌ ਤੀਹ ਦੀ ਪਲੇਟ ਦੇ ਰਿਹਾ ਭਈਆ ਮੈਂ ਸਿਰਫ ਚੀਜ਼ ਕੋਰਨ ਰੋਲ ਦੀ ਇੱਕ ਸੌ ਤੀਹ ਦੀ ਪਲੇਟ ਭਈਆ, ਸਿਰਫ ਇੱਕ ਸੌ ਤੀਹ।
ਹੂੰ ਸਿਰਫ ਇੱਕ ਸੌ ਤੀਹ।
ਬਾਜ਼ਾਰ ਜਿੱਥੇ ਮਰਜ਼ੀ ਚੱਲ ਜਾਓ, ਇੱਕ ਸੌ ਅੱਸੀ ਤੋਂ ਥੱਲੇ ਜੇ ਪਲੇਟ ਮਿਲ ਜੇ ਤਾਂ ਭਾਜੀ ਮੈਂ ਦੂੰਗਾ।
ਹੂੰ ਨਹੀਂ ਹੈ, ਬਿਲਕੁਲ ਬਿਲਕੁਲ। ਤੇ ਬਾਈ ਜੀ ਆਪਾਂ ਗੱਲਾਂ ਘੱਟ ਕਰਾਂਗੇ ਤੇ ਹੁਣ ਮੈਨੂੰ ਅਹ, ਬਣਾ ਕੇ ਵਿਖਾਓ ਹਨਾ ਵੀ ਕਿਹੜੀ ਕਿਹੜੀ ਚੀਜ਼।
ਜ਼ਰੂਰ ਜ਼ਰੂਰ।
ਬਰਗਰ, ਬਰਗਰ ਤਾਂ ਰਹਿ ਹੀ ਗਿਆ, ਬਰਗਰ ਤਾਂ ਦੱਸੋ ਕੀ ਚੀਜ਼ ਹੈ।
ਲੈ ਬਾਈ ਜੀ ਯਾਰ, ਬਰਗਰ ਬਰਗਰ ਆਪਾਂ ਤੁਹਾਨੂੰ ਦੱਸੋ ਬਿਨਾਂ ਖਵਾਏ ਆਪਾਂ ਭੇਜਣਾ ਹੀ ਨਹੀਂ ਤੁਹਾਨੂੰ।
ਪੱਕੀ ਗੱਲ ਹੈ?
ਲੈ
ਫਿਰ ਬਰਗਰ ਆਪਾਂ ਅ, ਗੱਲਾਂ ਨਹੀਂ ਕਰਾਂਗੇ, ਬਰਗਰ ਸਿੱਧਾ ਬਣਾ ਕੇ ਵਿਖਾਓ ਹਨਾ ਵੀ ਕਿਸ ਤਰ੍ਹਾਂ ਬਣੇਗਾ ਤੇ ਕਿਹੜੇ ਕਿਹੜੇ ਇੰਗਰੀਡੀਅੰਟਸ ਉਹਦੇ ਵਿੱਚ ਯੂਜ਼ ਹੋਣਗੇ।
ਜ਼ਰੂਰ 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 ਜ਼ਰੂਰ।
ਤੇ ਬਾਈ ਬਰਗਰ ਕਿਹੜਾ ਆਪਣਾ ਤਵੇ ਦੇ ਨਾਲ ਤਲ ਕੇ ਉੱਦਾਂ ਬਣਾਉਣਾ?
ਉਹ ਨਹੀਂ ਨਹੀਂ ਭਈਆ ਯਾਰ, ਕਿਹੜੇ ਤੁਸੀਂ ਕਿਹੜੇ ਯੁੱਗ ਦੀ ਗੱਲਾਂ ਕਰਦੇ ਪਏ?
ਹਾਂ,
ਇਸ ਟਾਈਮ ਯੁੱਗ ਚੱਲਦਾ ਵਾ ਭਾਜੀ ਆਪਣਾ ਗ੍ਰਿਲ ਬਰਗਰ ਦਾ।
ਕੀ ਬਾਤ ਹੈ।
ਨਾ ਆਪਾਂ ਨੂਡਲ ਨਾਡਲ ਕੁਝ ਯੂਜ਼ ਨਹੀਂ ਕਰਦੇ, ਸਿਰਫ ਆਪਣੇ ਜਿੱਦਾਂ ਰੈਸਟੋਰੈਂਟ ਟਾਈਪ ਬਰਗਰ ਹੁੰਦੇ ਆਪਣੇ ਭਈਆ, ਜੋ ਉਹਦੇ 'ਚ ਸੋਸਾ ਯੂਜ਼ ਕਰਦੇ ਉਹੀ ਅਸੀਂ ਯੂਜ਼ ਕਰੀਦੀ ਭਈਆ।
ਹੂੰ ਹੂੰ
ਇਹ ਸੋਸਾ ਕੋਈ ਦੱਸਦਾ, ਕੋਈ ਯੂਜ਼ ਕਰਕੇ ਦੱਸਦਾ ਤੁਸੀਂ ਅੱਜ ਕੱਲ੍ਹ ਦੇ ਬਰਗਰ 'ਚ ਕੋਈ ਖਾਈ ਉਸੇ ਇੱਦਾਂ ਦੀ ਕੋਈ ਭਾਜੀ? ਇਹ ਹੈ ਭਈਆ ਥਾਊਸੈਂਡ, ਇਹ ਭਈਆ ਤੰਦੂਰੀ ਬਣਾਈ ਅਸੀਂ ਆਪਣੀ।
ਆਪਣੀ।
ਹਾਂਜੀ ਹਾਂਜੀ ਭਈਆ।
ਤੇ ਬਾਈ ਮੈਨੂੰ ਦੱਸੋ ਜਿੱਦਾਂ ਹਨਾ ਤਿਆਰੀ ਵਗੈਰਾ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਹੈ ਸਾਰੀ, ਕਦੋਂ ਸ਼ੁਰੂ ਕਰਨੀ ਹੈ?
ਭਈਆ ਮੈਂ ਦੁਪਹਿਰੇ ਦੋ ਵਜੇ ਸ਼ੋਪ ਓਪਨ ਕਰ ਦਿੰਦਾ ਜੀ, ਤੇ ਆਪਣਾ ਰਾਤੀ ਬਾਰਾਂ ਵਜੇ ਤੱਕ ਹੋਈਦਾ ਜੀ। ਦੋ ਵਜੇ ਆ ਕੇ ਮੇਰਾ ਮਤਲਬ ਤਿੰਨ ਸਾਢੇ ਤਿੰਨ ਵਜੇ ਤੱਕ ਕੰਮ ਸ਼ੁਰੂ ਹੋ ਜਾਂਦਾ ਜੀ।
ਹੂੰ
ਉਹ ਤੋਂ ਬਾਅਦ ਰਾਤੀ ਬਾਰਾਂ ਸਾਢੇ ਬਾਰਾਂ ਵਜੇ ਤੱਕ ਬੈਠੇ ਹੋਏ ਜੀ।
ਕਿਆ ਬਾਤ ਹੈ ਜੀ। ਬਾਈ ਹੁਣ ਚਲੋ ਤੁਹਾਨੂੰ
ਬਾਕੀ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ ਜੀ, ਜੇ ਆਂਦੇ ਰਹਿਣ ਤੇ ਆਪਾਂ ਇੱਕ ਵਜੇ ਤੱਕ ਹੀ ਬੈਠੇ ਆ ਜੀ।
ਤੇ ਹੂੰ ਸਹੀ ਹੈ ਜੀ। ਬਾਈ ਜਾਂ ਫੇਰ ਆਪਾਂ ਗੱਲਾਂ ਤੇ ਹੋ ਗਏ, ਮੈਨੂੰ ਵਿਖਾਓ ਕਿਵੇਂ ਹਨਾ, ਉਹ ਵੀ ਹੌਟ ਹੋ ਗਿਆ ਜਦ।
ਜ਼ਰੂਰ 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 ਜ਼ਰੂਰ।
ਬਾਈ ਹੁਣ ਆ ਕਿ ਜਿਹੜਾ ਅਲਾਦੀਨ ਦੇ ਚਿਰਾਗ ਵਿੱਚੋਂ ਸਮਾਨ ਕੱਢ ਕੇ ਲੈ ਕੇ ਆਏ ਹੋ?
ਇਹ ਬਾਈ ਜੀ ਆਪਣੇ ਬਰਗਰ ਦੀ ਮੇਨ ਜਿਹੜੀ ਟਿੱਕੀ ਹੈ ਤੇ ਨਾਲ ਆਪਣੇ ਚੀਜ਼ ਫਿੰਗਰ ਹੈ ਜੀ।
ਹੂੰ
ਇਹ ਆਪਾਂ ਬਣਾਈਦਾ ਪਨੀਰ ਕ੍ਰਿਸਪੀ ਬਰਗਰ ਵੀ ਆ, ਸਿਰਫ ਸੱਠ ਰੁਪਏ ਦਾ ਬਰਗਰ ਹੈ ਭਈਆ, ਸਿਰਫ ਸੱਠ ਰੁਪਏ ਦਾ ਭਈਆ।
ਸਿਰਫ ਸੱਠ ਰੁਪਏ ਦਾ। ਆ ਬਾਈ ਟਿੱਕੀ ਕਿਹੜੀ ਮਕੇਨ ਦੀ ਹੈ ਇਹ?
ਨਹੀਂ ਨਹੀਂ ਭਈਆ, ਫਿਰ ਤੁਸੀਂ ਉਹੀ ਗੱਲਾਂ ਕਰਦੇ ਪਏ ਭਈਆ। ਮੇਰਾ ਸਾਰਾ ਸਮਾਨ ਆਪਣਾ ਬਣਦਾ ਜੀ, ਟਿੱਕੀ ਵੀ ਮੇਰੀ ਆਪਣੀ ਬਣਦੀ ਹੈ ਜੀ।
ਸਾਰਾ ਕੁਝ ਆਪਣਾ ਹੈ ਨਾ।
ਦੇਖੋ ਆਹ ਦੇਖੋ, ਮਕੇਨ ਦੀ ਕੋਈ ਵੀ ਇੱਦਾਂ ਦੀ ਹੁੰਦੀ ਟਿੱਕੀ, ਮਕੇਨ ਦੀ ਹੁੰਦੀ ਜਿਹੜੀ ਵੀ ਫਰੋਜ਼ਨ ਹੁੰਦੀ ਭਈਆ, ਉਹ ਫਰੋਜ਼ਨ ਹੁੰਦੀ ਹੈ ਭਈਆ, ਮੇਰੀ ਆਪਣੀ ਬਣੀ ਹੋਈ ਟਿੱਕੀ।
ਹੂੰ ਕਿਆ ਬਾਤ ਹੈ ਜੀ। ਚਲੋ ਹਨਾ ਦਿਖਾਓ ਵੀ ਅੱਗੇ ਇਹਦਾ ਪ੍ਰੋਸੈਸ ਸਾਰਾ ਕੀ ਹੈਗਾ।
ਜੀ ਜੀ
ਹੁਣ ਤਾਂ ਇੱਕ ਵਾਰੀ ਨਹਾਉਣ ਗਈ ਆ ਨਾ ਤੇਲ ਦੇ ਵਿੱਚ। ਤੇ ਬਾਈ ਹੁਣ ਇਹ ਆਪਣੀ ਫਰਾਈਡ ਹੋ ਚੁੱਕੀ ਹੈ ਨਾ, ਡਨ ਹੈ।
ਹਾਂਜੀ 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 ਬਾਈ ਜੀ।
ਇਹ ਕਿਆ ਰੰਗਤ ਆਈ ਹੈ ਪ੍ਰੋਪਰ ਗੋਲਡਨ ਤਰੀਕੇ ਨਾਲ, ਕ੍ਰਿਸਪੀਨੈਸ ਇੱਥੋਂ ਤੱਕ ਆਵਾਜ਼ ਆ ਰਹੀ ਹੈ ਨਾ। ਇਹ ਤਾਂ ਹੁਣ ਉਹ ਵਿਚਾਰੇ ਮਿਸ ਕਰ ਰਹੇ ਨੇ ਜੋ ਦੇਖ ਰਹੇ ਨੇ ਉਹਨਾਂ ਦੇ।
ਬਾਈ ਜੀ ਉਹ ਪੂਰਾ ਮਿਸ ਕਰ ਰਹੇ ਜੋ ਮਤਲਬ ਪੂਰੇ ਲੁਧਿਆਣੇ 'ਚ ਨਹੀਂ ਚੀਜ਼ ਮਿਲ ਸਕਦੀ।
ਹੂੰ ਉਹ ਬਣਾ ਕੇ ਦੇ ਰਹੇ ਆਪਾਂ।
ਜੀ ਜੀ ਜੀ।
ਤੇ ਬਾਈ ਹੁਣ ਇਹ ਚਲੋ ਟਿੱਕੀਆਂ ਹੋ ਗਈਆਂ ਆਪਣੀਆਂ ਨਾ, ਉਹ ਹੋ ਗਿਆ। ਤੇ ਇਸ ਤੋਂ ਅਗਲਾ ਪ੍ਰੋਸੈਸ ਕੀ ਹੁੰਦਾ ਇਹਦੇ ਵਿੱਚ ਫਿਰ? ਤਾਂ ਬਾਈ ਜੀ ਹੁਣ ਹੁਣ ਕੀ ਚੀਜ਼ ਕਰਨ ਲੱਗੇ ਆਪਾਂ? ਚਲੋ ਉਹ ਤਾਂ ਆਪਣੀ ਫਰਾਈਡ ਵਗੈਰਾ ਹੋ ਗਈਆਂ ਸਾਰਾ ਕੁਝ।
ਇਹ ਆਪਣਾ ਵੀ ਹੁਣ ਬੰਦ ਆ ਗਿਆ ਜੀ।
ਬਨ ਵੀ ਏ ਵਨ ਕੁਆਲਿਟੀ ਦਾ ਨਾ, ਤਿਲਾਂ ਵਾਲਾ ਬਨ ਜਿਹੜਾ।
ਹੋਰ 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 ਬਾਈ ਜੀ,
ਬਾਈ ਇਹ ਮੱਖਣ ਕਿਹੜਾ ਡਿਲੀਸ਼ੀਅਸ ਦਾ?
ਲੈ ਫੇਰ ਉਹੀ ਗੱਲਾਂ ਭਾਜੀ।
ਨਹੀਂ ਭਾਜੀ, ਫਿਰ ਜੇ ਸਾਰਾ ਕੁਝ ਇੰਨਾ ਵਧੀਆ ਪਾ ਰਿਹਾ ਫਿਰ।
ਭਈਆ ਕੁਆਲਿਟੀ ਔਰ ਕੁਆਂਟੀਟੀ 'ਚ ਕੋਈ ਕੰਪਰੋਮਾਈਜ਼ ਨਹੀਂ ਭਈਆ, ਅਮੂਲ ਦਾ ਮੱਖਣ ਯੂਜ਼ ਕਰੀਦਾ।
ਕਿਆ ਬਾਤ ਹੈ ਜੀ।
ਤੇ ਬਾਈ ਇਹ ਕੀ ਪੰਚਰਤਨ?
ਇਹ ਆਪਣਾ ਬਣਾ ਰਹੇ, ਇਹ ਆਪਣਾ ਬੀਆ ਇੰਗਰੀਡੀਐਂਟਸ ਹੈ ਜੀ, ਜੋ ਬਰਗਰ 'ਚ ਜਾਣੇ।
ਕਿਆ ਬਾਤ ਹੈ ਜੀ। ਬਾਈ ਆਹ ਜਿਹੜੀ ਸੌਸ ਪਾਈ ਚਟਨੀ ਜਿਹੜੀ ਹੈ, ਇਹ ਕੀ ਚੀ- ਚੀਜ਼ ਹੈ? ਇਹ ਵੀ ਆਪਣੀ ਬਣੀ ਹੋਈ ਹੈ ਜੀ?
ਹਾਂਜੀ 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 ਇਹ ਤਾਂ ਬੀਆ ਕਸਟਮਰ ਇੰਨੇ ਲਾਈਕ ਕਰਦੇ ਆ ਜੀ।
ਜਿਹੜੀ ਗ੍ਰੀਨ ਵਾਲੀ ਸੌਸ ਪਾਈ ਹੈ ਇਹ?
ਸਾਡੇ ਮਿੰਟ ਸੌਸ ਹੈ ਜੀ ਦਹੀਂ ਵਾਲੀ।
ਹੂੰ, ਕਿਆ ਬਾਤ ਹੈ ਜੀ, ਡਨ। ਇਹ ਹੁਣ ਜਿਹੜਾ ਕਰੀਮ ਸੈਲਡ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ,
ਜੀ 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 ਜੀ
ਤਾਂ ਇਹ ਹੁਣ
ਇਹ ਹੁਣ ਜਾਏਗਾ ਜੀ ਆਪਣਾ ਗਰਮ ਹੋਣ ਹੁਣ।
ਬਈ ਆਪਾਂ ਗੱਲ ਮੈਂ ਪੁੱਛਣਾ ਚਾਹੂੰਗਾ ਵੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਓਪਨ ਕੀਤਾ ਨੂੰ ਹਨਾ ਸ਼ਾਪ ਨੂੰ?
ਵੀ ਆਪਾਂ ਨੂੰ ਹੋ ਗਏ ਸੱਤ ਅੱਠ ਮਹੀਨੇ ਹੋ ਗਏ ਵੀ।
ਹੂੰ।
ਬਹੁਤ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ ਜੀ, ਤਾਂ ਹੀ ਹਾਲੇ ਤੱਕ ਵੀ ਖੜੇ ਔਰ ਖੜੇ ਰਹਾਂਗੇ ਜੀ।
ਪਿੱਛੇ ਮੈਂ ਡੈਕੋਰੇਸ਼ਨ ਦੇਖ ਰਿਹਾ ਵੀ ਕਾਫੀ ਵਧੀਆ ਤਰੀਕੇ ਨਾਲ ਜਿੱਦਾਂ ਸਾਰਾ ਸ- ਸਜਾਵਟ ਕੀਤੀ ਹੋਈ ਹੈ, ਕਿਉਂਕਿ ਕਹਿੰਦੇ ਵੀ ਜੋ ਚੀਜ਼ ਦਿਖਦੀ ਹੈ ਨਾ, ਉਹੀ ਚੀਜ਼ ਵਿਕਦੀ ਹੈ।
ਜੀ ਬਾਈ ਜੀ, ਮੇਰਾ ਮੇਨ ਫੋਕਸ ਹੈ ਜੀ ਮਤਲਬ ਪੈਸੇ ਕਮਾਉਣਾ ਨਹੀਂ, ਬਸ ਇੱਕ ਟੇਸਟ ਦੇਣਾ ਜੀ ਸਭ ਨੂੰ, ਕਿ ਕਸਟਮਰ ਜਾਂਦੇ ਹੋਏ ਮੈਨੂੰ ਕੁਝ ਕਹੇ ਨਾ ਕਿ ਹਾਂ ਯਾਰ, ਮੈਂ ਤੇਰੇ ਕੋਲ ਆਇਆ, ਮੈਂ ਇੰਨੇ ਪੈਸੇ ਲਗਾਏ ਤੇ ਮੈਨੂੰ ਟੇਸਟ ਨਹੀਂ ਮਿਲਿਆ।
ਹੂੰ। ਟੇਸਟ ਦੇ ਵਿੱਚ ਯਾਨੀ ਕਿ ਪ੍ਰੋਪਰ ਧਿਆਨ ਦਿੱਤਾ ਹੋਇਆ ਨਾ ਵੀ।
ਜੀ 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 ਟੇਸਟ ਔਰ ਕੁਆਲਿਟੀ 'ਚ ਪੂਰਾ ਧਿਆਨ ਦਿਆ ਹੋਇਆ ਜੀ।
ਤਾਂ ਬਾਈ ਸਭ ਤੋਂ ਪਹਿਲਾਂ ਕੀ ਚੀਜ਼ ਆ ਗਈ ਜੀ ਇਹ?
ਇਹ ਆ ਗਈ ਜੀ ਆਪਣੇ ਟਮਾਟੋ ਕੈਚਅਪ।
ਚੰਗੀ ਤਰ੍ਹਾਂ ਸਪਰੈਡ ਕਰਕੇ ਤੇ ਇਹ ਹੁਣ ਆ ਗਿਆ ਆਪਣਾ ਜਿਹੜਾ ਪੰਚਰਤਨ ਕਰੀਮ ਸੈਲਡ ਹੈ ਨਾ। ਵੈਸੇ ਇਹਦੇ ਚ ਹੁੰਦਾ ਕੀ ਕੁਛ ਹੈਗਾ ਜਿੱਦਾਂ ਅਹ,
ਵੀ ਇਹ ਜਦੋਂ ਹੋ ਗਏ ਅਨੀਅਨ ਹੋ ਗਏ ਜੀ, ਕੈਪਸਿਕਮ ਹੋ ਗਈ, ਸਵੀਟ ਕੋਰਨ ਹੋ ਗਈ।
ਹੂੰ, ਕੈਰਟ ਹੋ ਗਈ ਹੈ ਨਾ?
ਹਾਂਜੀ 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 ਬਸ ਆਪਾਂ ਇਹ ਹੈ ਕਿ ਜਿੱਦਾਂ ਲੋਕੀ ਕਰੀਮ ਸੈਲਡ ਕਹਿ ਕੇ ਉਹ ਬੰਦ ਗੋਭੀ ਪਾ ਕੇ ਵੇਚਦੇ ਆ ਜੀ, ਆਪਾਂ ਬੰਦ ਗੋਭੀ ਯੂਜ਼ ਹੀ ਨਹੀਂ ਕਰਦੇ ਵੀ ਆ।
ਹੂੰ, ਹਾਂਜੀ।
ਨਾ ਮੇਰੇ ਸਪਰਿੰਗ ਰੋਲ 'ਚ ਬੰਦ ਗੋਭੀ ਹੋਏਗੀ, ਨਾ ਆਪਾਂ ਬਰਗਰ 'ਚ ਯੂਜ਼ ਕਰੀਦੀ ਵੀ ਆ।
ਯਾਨੀ ਕਿ ਇਹ ਸ਼ੌਪ ਦੇ ਵਿੱਚ ਬੰਦ ਗੋਭੀ ਆਉਂਦੀ ਨਹੀਂ ਹੈਗੀ।
ਨਾ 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 ਨਾ, ਸ਼ੋਪ ਨਾ ਆਪਾਂ ਖਾਈ ਦੀ ਹੈ, ਨਾ ਆਪਾਂ ਖਿਲਾਈ ਦੀ ਹੈ ਵੀ ਆ।
ਹੂੰ, ਕਿਆ ਬਾਤ ਹੈ ਜੀ।
ਜੀ ਜੀ ਜੀ
ਤੇ ਇਹ ਹੁਣ ਆਪਣਾ ਕਰੀਮ ਸੈਲਡ ਵੀ ਲੱਗ ਚੁੱਕਾ, ਤੇ ਹੁਣ ਇਸ ਤੋਂ ਅਗਲਾ ਪ੍ਰੋਸੈਸ ਕੀ ਹੈਗਾ?
ਜੀ ਜੀ
ਇਹ ਕਿਹੜੀ ਸੌਸ ਦੱਸੀ ਸੀ ਤੁਸੀਂ ਇਹ?
ਇਹ ਤੰਦੂਰੀ ਵੀ ਆ ਜਿਹੜੀ ਸਾਡੀ ਆਪਣੀ ਬਣਦੀ,
ਇਹ ਤੁਹਾਡੀ ਆਪਣੀ ਸਪੈਸ਼ਲ, ਇਹ ਖੂਫੀਆ ਸੌਸ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਖੂਫੀਆ ਸੌਸ।
ਤੇ ਟਿੱਕੀ ਦੇ ਨਾਲ ਜਿਹੜੀਆਂ ਚੀਜ਼ ਫਿੰਗਰਸ ਆ ਗਈਆਂ ਨਾ ਜੀ।
ਜੀ ਜੀ ਭਈਆ, ਇਹ ਭਈਆ ਕਸਟਮਰ ਮੇਰਾ ਬਹੁਤ ਲਾਈਕ ਕਰਦਾ ਪਨੀਰ ਕ੍ਰਿਸਪੀ ਬਰਗਰ ਜਿਹਨੂੰ ਕਹਿੰਦੇ। ਓਵਰਲੋਡ ਪਨੀਰ ਹੈ ਜੀ। ਆ ਦੇਖੋ, ਮਤਲਬ ਪਨੀਰ ਦੀ ਸਲਾਈਸ ਹੀ ਤੁਸੀਂ ਦੇਖ ਲਓ।
ਹੂੰ, ਬਿਲਕੁਲ ਜੀ ਬਿਲਕੁਲ। ਇਸ ਪ੍ਰੋਪਰ ਜ਼ਬਰਦਸਤ ਤਰੀਕੇ ਵਾਲਾ ਜਿਹੜਾ ਸਾਰਾ ਕੰਮ ਹੈ।
ਜੇ ਆਪਾਂ ਕਹਿ ਦਾਂਗੇ ਨਾ ਮਤਲਬ ਕਿ ਤੁਸੀਂ ਹੋਰ ਕਿਤੇ ਜਾਓਗੇ ਪਨੀਰ ਕ੍ਰਿਸਪੀ ਬਰਗਰ ਖਾਣਾ, ਜੇ ਉਹਨੂੰ ਤੁਸੀਂ ਪਨੀਰ ਕ੍ਰਿਸਪੀ ਕਿਹਾ ਨਾ, ਉਹਨੇ ਇਕੱਲੀ ਪਨੀਰ ਦੀ ਹੀ ਸਲਾਈਸ ਰੱਖਣੀ।
ਹੂੰ ਹੂੰ।
ਆਪਾਂ ਵਿੱਚ ਨਾਲ ਟਿੱਕੀ ਵੀ ਰੱਖੀ ਹੋਈ, ਨਾਲ ਸਲਾਦ ਵੀ ਰਿਹਾ ਹੈ, ਤੇ ਨਾਲ ਸਾਡੀ ਪਨੀਰ ਦੀ ਸਲਾਈਸਿਸ ਵੀ ਹੈ।
ਪਨੀਰ ਦੀ ਸਲਾਈਸ ਵੀ ਆ ਰਹੀ ਹੈ।
ਪਨੀਰ ਵੀ ਆਪਾਂ ਐ ਨਹੀਂ ਕੋਈ ਖਾਣਾ ਖਾਣਾ ਪੂਰਤੀ ਨਹੀਂ ਕਰੀ ਹੋਈ ਜੀ।
ਸੋਇਆ ਪਨੀਰ ਨਹੀਂ, ਹਾਂ। ਹੂੰ।
ਪਨੀਰ ਵੀ ਬਿਲਕੁਲ ਵਧੀਆ ਡੈਰੀ ਪਨੀਰ ਯੂਜ਼ ਕੀਤਾ ਹੈ।
ਡੈਰੀ ਪਨੀਰ ਹੈ ਜੀ, ਡੈਰੀ ਪਨੀਰ ਪੂਰਾ।
ਤੇ ਇਹ ਕਿਹੜੀ ਸੌਸ ਬਾਈ? ਇਹ ਕਾਫੀ ਵਧੀਆ ਲੱਗ ਰਹੀ ਦੇਖਣ 'ਚ ਹਨਾ।
ਇਹ ਵੀ ਆ ਥਾਊਜ਼ੈਂਡ ਵਿਦ ਪੀਨਟ ਵਾਲੀ ਮਿਕਸ ਕਰੀ ਹੋਈ ਵੀ ਆ।
ਇਹ ਤਾਂ ਕਈਆਂ ਨੂੰ ਇੱਥੇ ਨਾਮ ਵੀ ਨਹੀਂ ਪਤਾ ਹੋਣਾ ਵੈਸੇ ਜੇ ਆਪਾਂ ਗੱਲ ਕਰੀਏ ਉਦਾਂ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਇਹ ਕੀ ਚੀਜ਼ ਹੈ ਭਾਜੀ ਹੁਣ ਆਉਣ ਲੱਗੀ?
ਇਹ ਮੇਰੇ ਮਸਾਲੇ ਆ ਜੀ ਜਿਹੜੇ ਆਪਣੇ ਤਿਆਰ ਕਰੇ ਹੋਏ, ਇਹੀ ਪਾਉਂਦੇ ਆ ਜੀ ਜਿਹੜੇ ਬਰਗਰ 'ਚ ਜਾਨ।
ਹੂੰ ਭਾਜੀ ਯਾਰ ਇਹਦੀ ਰੈਸਪੀ ਦੱਸ ਦਿਓ ਮਾੜੀ ਮੈਨੂੰ।
ਬਾਈ ਜੀ ਇਹੀ ਦੱਸਤੀ ਤਾਂ ਦੱਸੋ ਰਹਿ ਕੀ ਗਿਆ ਸਾਡੇ ਕੋਲ।
ਅੱਛਾ ਇਹ ਇਹ ਚਲੋ ਪਰਸਨਲ ਦੱਸ ਦਿਓ, ਕਿਸੇ ਨੂੰ ਬਾਹਰ ਨਾ ਦੱਸਿਓ ਹਨਾ।
ਜ਼ਰੂਰ ਜ਼ਰੂਰ ਬਾਈ ਜੀ, ਤੁਸੀਂ ਖਾਓ, ਉਹੀ ਪਰਸਨਲ ਹੋ ਗਿਆ ਜੀ, ਤੁਸੀਂ ਖਾਓ।
ਹੂੰ ਓਏ ਹੋਏ, ਇਹ ਖੂਫੀਆ, ਇਹ ਖੂਫੀਆ ਯਾਨੀ ਕਿ ਖੂਫੀਆ ਹੀ ਰਹੂਗੀ ਹਨਾ ਇਹ।
ਦੇਖੋ ਹੁਣ ਇਹ ਖੂਫੀਆ ਖੂਫੀਆ ਹੀ ਹੈ ਜੀ।
ਹੂੰ ਦੱਸ ਤੁਸੀਂ ਸਾਈਜ਼।
ਹੁਣ ਆਹ ਦੇਖੋ ਵੀ ਆ ਸੱਠ ਰੁਪਏ ਦਾ ਬਰਗਰ ਦੇ ਰਿਹਾ ਵਾਲਾ।
ਹੂੰ ਸਾਈਜ਼ ਕਾਫੀ ਯਾਨੀ ਕਿ ਜੰਬੋ ਸਾਈਜ਼, ਮਹਾਰਾਜਾ ਸਾਈਜ਼ ਜਿਹਨੂੰ ਆਪਾਂ ਕਹਿ ਸਕਦੇ ਜੇ ਆਪਾਂ ਬਰਗਰ ਲਾਈਨ ਦੇ ਹਿਸਾਬ ਨਾਲ ਗੱਲ ਕਰੀਏ ਨਾ।
ਜੀ ਜੀ ਭਈਆ ਜੀ। ਜੇ ਤੁਸੀਂ ਇਹੀ ਬਰਗਰ ਕਿਤੇ ਮਾਰਕੀਟ ਖਾਣ ਚਲ ਜਾਓ ਭਈਆ, ਨਾਈਨਟੀ ਅੱਸੀ ਨੱਬੇ ਤੋਂ ਥੱਲੇ ਬਰਗਰ ਨਹੀਂ ਤੁਹਾਨੂੰ ਮਿਲੇਗਾ।
ਹੂੰ
ਔਰ ਉਹ ਵੀ ਇੰਨੀ ਮਤਲਬ ਇੰਨੀ ਚੀਜ਼ਾਂ ਨਹੀਂ ਹੋਣਗੀਆਂ ਉਹਦੇ 'ਚ।
ਇੰਨਾ ਯਾਨੀ ਕਿ ਹੈ ਨਾ, ਨਾ ਇੰਨੀ ਕੁਆਲਿਟੀ ਹੋਏਗੀ ਹੈ ਨਾ, ਨਾ ਹੀ ਬਿਲਕੁਲ।
ਜੀ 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 ਭਈਆ, ਮਤਲਬ ਮੇਰੀ ਤੰਦੂਰੀ ਵੀ ਨਾ ਭਈਆ, ਕੋਈ ਇਹ ਨਹੀਂ ਕੋਈ ਆਪਣੇ ਲਿਕਵਿਡ ਵਿੱਚ ਨਹੀਂ ਹੈ, ਪੂਰੀ ਆਪਣੀ ਥਿਕ ਹੈ ਜੀ, ਥਿਕ।
ਹੂੰ ਹਾਂ ਠੀਕ ਹੈ, ਆਪਾਂ ਆਪਾਂ ਥੱਲੇ ਵੀ ਕੀਤੀ ਹੋਈ ਤਾਂ ਵੀ ਉਹ ਡਿੱਗ ਨਹੀਂ ਰਹੀ ਹੈ ਨਾ।
ਹਾਂਜੀ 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 ਭਈਆ,
ਤੇ ਭਈਆ ਹੁਣ ਚਲੋ ਇਹ ਬਰਗਰ ਤਾਂ ਹੋ ਗਿਆ ਯਾਰ, ਸ਼ੇਕ ਤਾਂ ਰਹਿ ਗਿਆ, ਉਹ ਤਾਂ ਦਿਖਾ ਦਿਓ ਮੈਨੂੰ ਹਨਾ ਵੀ।
ਜ਼ਰੂਰ ਜ਼ਰੂਰ ਭਈਆ, ਆਪਾਂ ਸ਼ੇਕ ਵੀ ਤੁਹਾਨੂੰ ਪਿਲਾਵਾਂਗੇ ਜੀ।
ਹੂੰ ਤੇ ਇਹ ਹੁਣ ਜਿੱਦਾਂ ਇਹ ਯਾਨੀ ਕਿ ਰੈਪ ਕਰਨਾ ਵੀ ਔਖਾ ਹੈ ਨਾ, ਇਹ ਇੰਨਾ ਓਵਰਲੋਡ ਹੈ ਇਹ।
ਲੈ ਭਈਆ, ਇੰਨਾ ਓਵਰਲੋਡ ਹੋ ਜਾਂਦਾ ਜੀ ਕਿ ਕਸਟਮਰ ਕੋਲੋਂ ਖਾਇਆ ਨਹੀਂ ਜਾਂਦਾ ਪੂਰਾ।
ਕਿਆ ਬਾਤ ਹੈ ਜੀ, ਕਾਫੀ ਯਾਨੀ ਕਿ ਦੇਖਣ 'ਚ ਅਟਰੈਕਟਿਵ ਲੁੱਕ ਹੈ ਇਹਦੀ ਪ੍ਰੋਪਰ।
ਜੀ ਇਕੱਲਾ ਭਈਆ ਦੇਖਣ 'ਚ ਅਟਰੈਕਟਿਵ ਨਹੀਂ ਹੈਗਾ ਇਹ ਭਈਆ, ਖਾਣ 'ਚ ਵੀ ਇੰਨਾ ਅਟਰੈਕਟਿਵ ਹੈ।
ਹੂੰ
ਇੱਕ ਵਾਰੀ ਤੁਸੀਂ ਖਾ ਲੋਗੇ, ਦੁਬਾਰਾ ਜ਼ਰੂਰ ਆਓਗੇ।
ਕਿਆ ਬਾਤ ਹੈ ਜੀ, ਇਹ ਯਾਨੀ ਕਿ ਤੁਸੀਂ ਦਾਅਵਾ ਕਰਦੇ ਹੋ ਨਾ ਵੀ ਜਿਹੜਾ ਇੱਕ ਵਾਰੀ ਖਾ ਲੂਗਾ।
ਔਰ ਜੇ ਨਹੀਂ ਕਿਸੇ ਨੂੰ ਪਸੰਦ ਲੱਗਾ ਭਈਆ, ਪੈਸੇ ਨਹੀਂ ਲਾਂਗੇ ਉਹਦੇ ਕੋਲ।
ਹੂੰ
ਹੋਰ ਦੱਸੋ,
ਇੰਨਾ
ਮਤਲਬ ਇੰਨਾ ਮੈਨੂੰ ਆਪਣਾ ਕੌਨਫੀਡੈਂਸ ਹੈ ਜੀ ਇੱਥੇ ਕਿ ਜਿਹੜੇ ਮੈਂ ਮਸਾਲੇ ਪਾਏ ਭਈਆ
ਕਿਆ ਬਾਤ ਹੈ ਜੀ। ਤੇ ਬਾਈ ਹੁਣ ਹੂੰ ਇੰਨੀ ਕੁ ਜਾਨ ਹੈਗੀ ਆ ਨਾ ਉਹਨਾਂ ਦੇ ਵਿੱਚ,
ਉਹਨੇ ਓਕੇ ਕਰੀ, ਇੰਨੀ ਕੁ ਜਾਨ ਹੈਗੀ ਕਿ ਬੰਦਾ ਬੰਦੇ 'ਚ ਜਾਨ ਪਾ ਦੇਗਾ।
ਕਿਆ ਬਾਤ ਹੈ ਜੀ। ਤੇ ਇਹਨੂੰ ਵੀ ਆਪਾਂ ਵੇਖਾਂਗੇ ਹਨਾ, ਟਰਾਈ ਕਰਾਂਗੇ। ਤੇ ਸ਼ੇਕ ਵਿਖਾਓ ਯਾਰ ਮੈਨੂੰ, ਉਹਦੀ ਬੜੀ ਹੁਣ ਕ੍ਰੇਵਿੰਗ ਹੋ ਰਹੀ ਵੀ ਸ਼ੇਕ ਤੁਸੀਂ ਦੱਸਿਆ, ਤੁਸੀਂ ਜ਼ਿਆਦਾ ਮੈਨੂੰ ਦੱਸਿਆ ਨਾ।
ਜ਼ਰੂਰ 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 ਬਾਈ ਜੀ, ਸ਼ੇਕ ਤੁਹਾਨੂੰ ਐਸਾ ਪਿਲਾਵਾਂਗੇ ਯਾਦ ਕਰੋਗੇ। ਇੱਕ ਮੇਰਾ ਹੋਟ ਸੇਲਿੰਗ ਚੱਲਦਾ ਪਿਆ ਜੀ ਬਰਾਊਨੀ ਸ਼ੇਕ।
ਅੱਛਾ ਜੀ,
ਹਾਂਜੀ ਹਾਂਜੀ ਭਈਆ, ਮਤਲਬ ਹਰ ਕਸਟਮਰ ਦੀ ਜ਼ੁਬਾਨ ਤੇ ਹੋਈ ਹੈ ਕਿ ਬਰਾਊਨੀ ਸ਼ੇਕ ਲਗਾ ਦਿਓ ਭਈਆ। ਮਤਲਬ ਪੰਤਾਲੀ ਰੁਪਏ ਦੀ ਤਾਂ ਭਈਆ ਸਿਰਫ ਬਰਾਊਨੀ ਪੈਂਦੀ ਉਹਦੇ 'ਚ।
ਵਿਖਾ ਦਿਓ ਯਾਰ ਇੱਕ ਵਾਰੀ, ਹੁਣ ਬਹੁਤ ਜ਼ਿਆਦਾ ਯਾਨੀ ਕਿ ਟਾਈਮ ਹੋ ਰਿਹਾ ਇਹਨੂੰ, ਵਿਖਾ ਦਿਓ ਮੈਨੂੰ ਇੱਕ ਵਾਰੀ ਵੀ ਕੀ ਸ਼ੈ ਹੈਗੀ ਆਪਣੇ ਕੋਲ।
ਜੀ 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 ਜੀ
ਬਾਈ ਜੀ ਜਿਹੜਾ ਆਪਾਂ ਬਰਗਰ ਵੀ ਦੇਖ ਲਿਆ ਹੈ ਨਾ, ਸਾਰਾ ਕੁਝ ਹੋ ਗਿਆ, ਤੇ ਹੁਣ ਮੈਨੂੰ ਬਰਾਊਨੀ ਸ਼ੇਕ ਵਿਖਾ ਦਿਓ ਜਿਹਨੇ ਮੈਨੂੰ ਕਾਫੀ ਦੇਰ ਤੋਂ ਇੰਤਜ਼ਾਰ ਆ ਵੀ ਕਿਵੇਂ ਬਣਦਾ, ਮੈਨੂੰ ਵਿਖਾ ਦਿਓ ਇੱਕ ਵਾਰੀ ਹਨਾ।
ਜ਼ਰੂਰ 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 ਜੀ। ਇਹ ਆਪਣਾ ਭਈਆ ਅਮੂਲ ਦਾ ਦੁੱਧ ਹੈ ਜੀ।
ਇਹ ਅਮੂਲ ਦਾ ਦੁੱਧ ਆ ਭਾਈ ਹਨਾ?
ਹਾਂਜੀ ਹਾਂਜੀ, ਪਤਾ ਕੀ ਵੀ ਉਹ ਉਹ ਪੈਕਟ ਨੂੰ ਬਾਰ-ਬਾਰ ਰਬੜ ਲਗਾਉਣ ਨਾਲੋਂ ਚੰਗਾ ਮੈਂ ਕਿਹਾ ਬੋਤਲ 'ਚ ਪਾ ਲਓ, ਉਹ ਜ਼ਿਆਦਾ ਬੈਟਰ ਹੈ।
ਕਿਆ ਸਹੀ ਹੈ ਜੀ।
ਇਹ ਆਪਣੀ ਹੈਗੀ ਭਈਆ ਬਰਾਊਨੀ।
ਇਹ ਉਹੀ ਜਿਹੜਾ ਪੰਤਾਲੀ ਰੁਪਏ ਦਾ ਪੀਸ ਹੈ,
ਜੀ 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 ਜੀ, ਪੰਤਾਲੀ ਦਾ ਤਾਂ ਇਕੱਲਾ ਇੱਕ ਪੀਸ ਹੀ ਹੈ ਭਈਆ ਬਰਾਊਨੀ ਦਾ, ਔਰ ਜੋ ਪੂਰਾ ਇੱਕ ਪੂਰੇ ਸ਼ੇਕ 'ਚ ਪੈਣਾ ਭਈਆ।
ਇਹ ਪੂਰੇ ਦਾ ਪੂਰਾ ਸ਼ੇਕ ਚ ਪਊਗਾ ਭਾਜੀ?
ਹਾਂਜੀ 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 ਭਈਆ।
ਕਿਆ ਬਾਤ ਹੈ ਜੀ।
ਇਹ ਲਓ ਜੀ, ਜਿਹੜੀ ਆਪਣੀ ਤੁਸੀਂ ਦੇਖ ਸਕਦੇ ਹੋ ਬਰਾਊਨੀ ਪ੍ਰੋਪਰ ਤਰੀਕੇ ਨਾਲ ਜਿਹੜੀ ਸਾਰੀ ਪਾ ਦਿੱਤੀ ਗਈ ਹੈ
ਉਹ ਆਪਾਂ ਇਹ ਥੋੜ੍ਹੀ ਰੱਖ ਲਈ ਆਪਾਂ ਗਾਰਨਿਸ਼ਿੰਗ ਲਈ।
ਗਾਰਨਿਸ਼ਿੰਗ ਲਈ।
ਜੀ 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 ਉੱਪਰ ਗਾਰਨਿਸ਼ਿੰਗ ਕਰਾਂਗੇ ਨਾ ਭਈਆ, ਥੋੜ੍ਹੀ ਲੁੱਕ ਵੀ ਆ ਜਾਏਗੀ ਇਹਦੇ ਨਾਲ।
ਕਿਆ ਬਾਤ ਹੈ ਬਾਈ। ਇਹ ਹਰਸ਼ੇ ਹੈ ਨਾ, ਜਿੱਦਾਂ ਕਿਹਾ ਸੀ ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ ਇਸ ਦੁਕਾਨ ਦੇ ਉੱਤੇ।
ਜੀ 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 ਵੀ ਆਪਾਂ ਇਹੀ ਯੂਜ਼ ਕਰੀਦਾ ਭਈਆ।
ਜੋ ਜਦੋਂ ਵੀ ਇਹ ਤਾਂ ਨਹੀਂ ਵੀ ਜਦੋਂ ਵੀਡੀਓ ਵਾਸਤੇ ਹੀ ਹੋਵੇ ਤਾਂ ਕਿਆ ਬਾਤ।
ਨਾ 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 ਭਈਆ, ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਪਤਾ ਹੀ ਹੈ, ਤੁਸੀਂ ਪਹਿਲੇ ਵੀ ਆ ਕੇ ਗਏ ਇੱਕ ਵਾਰੀ, ਤੁਹਾਨੂੰ ਅੱਛਾ ਲੱਗਾ, ਤੁਸੀਂ ਦੁਬਾਰਾ ਤਾਂ ਹੀ ਆਏ ਭਈਆ।
ਹੂੰ ਹੂੰ ਬਿਲਕੁਲ ਜੀ।
ਜੀ ਜੀ
ਤਾਂ ਬਈ ਸ਼ੂਗਰ ਕਿੱਦਾਂ ਟੇਸਟ ਵਾਈਜ਼ ਕਿ ਕਿੱਦਾਂ?
ਭਈਆ, ਹਲਕੀ ਜਿਹੀ ਪਾ ਦਈਦੀ ਕਿਉਂਕਿ ਬਰਾਊਨੀ ਪਹਿਲੇ ਹੀ ਮਿੱਠੀ ਹੁੰਦੀ ਭਈਆ।
ਹੂੰ ਬਿਲਕੁਲ।
ਜੀ ਹੁਣ ਨਾਲ ਐਡ ਕਰਾਂਗੇ ਭਈਆ ਅਮੂਲ ਦੀ ਆਈਸਕ੍ਰੀਮ ਭਈਆ।
ਅੱਛਾ, ਆਈਸਕ੍ਰੀਮ ਵੀ ਜਾਏਗੀ ਸ਼ੇਕ ਦੇ ਅੰਦਰ।
ਪੂਰਾ ਭਈਆ ਭਰ ਭਰ ਕੇ ਸਕੂਪ ਆਉਂਦਾ ਜੀ
ਓਏ ਹੋਏ ਬਈ, ਇਹ ਸ਼ੇਕ ਵਗੈਰਾ ਬਣਾਉਣੇ ਕਿੱਥੋਂ ਸਿੱਖੇ ਇੰਨਾ ਵੀ ਜ਼ਬਰਦਸਤ?
ਇਹ। ਬਸ ਭਾਜੀ ਪੁੱਠੇ ਸਿੱਧੇ ਹੱਥ ਮਾਰਦੇ ਰਹੇ ਘਰੇ ਬੈਠੇ।
ਹੂੰ ਅੱਛਾ, ਇਹ ਯਾਨੀ ਕਿ ਜੋ ਆਪਾਂ ਘਰੇ ਇਨੋਵੇਸ਼ਨ ਕਰਦੇ ਹੁੰਦੇ ਉਹੀ ਤੁਸੀਂ ਬਾਜ਼ਾਰ ਲੈ ਕੇ ਆ ਗਏ ਹੋ ਹਨਾ, ਵੀ ਆਪਣੇ ਜਿਹੜੇ ਕਸਟਮਰ ਨੂੰ ਖਵਾਉਣ ਵਾਸਤੇ।
ਜੀ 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 ਹਾਂਜੀ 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 ਇੰਨੀ ਥਿੱਕ ਹੈ ਭਈਆ ਕਿ ਮਤਲਬ ਜਲਦੀ ਸ਼ੇਕ ਵੀ ਨਹੀਂ ਹੁੰਦੀ। ਹੁਣ ਫਿਰ ਆਪਾਂ ਭਾਜੀ ਆਪਣਾ ਗਲਾਸ ਤਿਆਰ ਕਰ ਲੈਂਦੇ ਜੀ।
ਬਈ ਬਸ ਕਰ ਯਾਰ, ਹੁਣ ਮੱਖਣ ਨਿਕਲ ਜਾਣਾ ਇਹਦਾ।
ਬਾਈ ਜੀ ਪੂਰਾ ਬਲੈਂਡ ਕਰਕੇ ਦੇਈਦਾ।
ਯਾਨੀ ਕਿ ਕੁਛ ਵੀ ਚੀਜ਼ ਹੈ ਨਾ ਹੁਣ।
ਹਾਂਜੀ ਹਾਂਜੀ ਥੋੜੀ ਬਰਫ਼ ਦਾ ਟੁਕੜਾ ਵੀ ਨਹੀਂ ਆਉਂਦਾ ਇਹਦੇ ਵਿੱਚ।
ਕਿਆ ਬਾਤ ਹੈ ਜੀ, ਯਾਨੀ ਜਿਹੜੀ ਗਾਰਨਿਸ਼ਿੰਗ ਅੱਜ ਤਾਂ ਕਿਹਾ ਹੀ ਗਿਆ ਸੀਗਾ।
ਇਹ ਆਪਣੀ ਆ ਗਈ ਜੀ ਬਰਾਊਨੀ, ਇਹ ਆਪਣੀ ਐਡ ਹੋ ਗਈ ਬਰਾਊਨੀ, ਉੱਪਰੋਂ ਆ ਗਿਆ ਜੀ ਬਰਾਊਨੀ ਸ਼ੇਕ।
ਇਹ ਉਹ ਕਿਆ ਥਿਕਨੈਸ ਹੈ ਬਈ ਸ਼ੇਕ ਦੀ। ਹੁਣ ਕੀ ਕਰਨ ਲੱਗਿਆ ਬਾਈ?
ਬਾਈ ਜੀ ਉੱਤੋਂ ਫਿਰ ਆਈਸਕ੍ਰੀਮ।
ਅੱਛਾ, ਇੱਕ ਵਾਰੀ ਫੇਰ ਆਈਸਕ੍ਰੀਮ ਐਨੀ ਬਈ।
ਹਾਂਜੀ ਹਾਂਜੀ
ਇਹ ਜਿਹੜੀ ਲੋਡਡ ਬਈ, ਤੁਹਾਨੂੰ ਵੀ ਰੇਟ ਵੀ ਕਾਫੀ ਜੈਨੂਅਨ ਜਿਹਾ ਰੱਖਿਆ ਹੋਇਆ ਤਾਂ, ਤੇ ਆਪਾਂ ਕਸਟਮਰ ਸਾਰੇ ਆਪਣੀ ਆਰਡਰ ਦੱਸਿਆ ਨਹੀਂ ਸੀਗਾ ਵੀ ਇੱਕ ਵਾਰੀ ਮੈਨੂੰ ਰੇਟ ਦੱਸੋ ਵੀ ਇਹਦਾ ਰੇਟ ਕੀ ਹੈ ਨਾ।
ਰੇਟ ਭਈਆ ਸਿਰਫ ਨਾਈਨਟੀ ਰੁਪੀਸ ਦਾ ਬਰਾਊਨੀ ਸ਼ੇਕ।
ਬਰਾਊਨੀ ਸ਼ੇਕਸ ਤੇ ਯਾਨੀ ਕਿ ਦੋ ਵਾਰੀ ਆਈਸਕ੍ਰੀਮ ਆ ਜਾਂਦੀ ਹੈ ਨਾ ਇਹਦੇ ਵਿੱਚ,
ਹਾਂਜੀ ਹਾਂਜੀ ਨਾਲ ਉੱਪਰੋਂ ਆਉਣਗੇ ਭਈਆ ਚੋਕੋ ਚਿਪਸ।
ਚੋਕੋ ਚਿਪਸ ਹੈ ਨਾ
ਇਹ ਆਪਣਾ ਤਿਆਰ ਹੋ ਗਿਆ ਭਾਜੀ ਹੁਣ ਬਰਾਊਨੀ ਸ਼ੇਕ।
ਬਈ। ਇਹ ਇੰਨਾ ਯਾਨੀ ਕਿ ਓਵਰਲੋਡਡ ਹੈ ਨਾ ਵੀ ਗਲਾਸ ਤੋਂ ਵੀ ਬਾਹਰ ਆਉਣ ਨੂੰ ਫਿਰਦਾ ਹੈ।
ਬਾਈ ਜੀ ਕਈ ਵਾਰ ਤਾਂ ਇਹਨਾਂ ਨੂੰ ਢੱਕਣ ਲਗਾ ਕੇ ਦੇਈਦਾ, ਕਸਟਮਰ ਦੇ ਉੱਪਰ ਹੀ ਗਿਰ ਜਾਂਦਾ, ਇੰਨਾ ਓਵਰਲੋਡ ਹੋਇਆ।
ਹੂੰ ਤਾਂ ਬਾਈ ਜੀ ਬਰਾਊਨ ਬਿਲਕੁਲ ਜੀ।
ਇਹ ਤਾਂ ਹੁਣ ਹੋ ਗਿਆ ਵੀ ਆਪਣਾ ਬਰਾਊਨੀ ਸ਼ੇਕ। ਜੀ ਜੀ ਜੀ
ਤੇ ਬਾਈ Burger ਵੀ ਹੋ ਗਏ ਹਨਾ, ਹੁਣ ਮੈਨੂੰ ਫਰਾਈਡ ਸਨੈਕਸ ਬਾਰੇ ਦੱਸੋ ਵੀ ਆਪਣੇ ਕੋਲ ਕੀ ਕੁਝ ਹੁੰਦਾ।
ਫਰਾਈਡ ਭਈਆ ਮਤਲਬ spring roll, chaamp roll, cheese corn roll.
ਹੂੰ,
Cheese corn roll ਵੀ ਮੇਰੇ ਬਹੁਤ ਹੋਟ ਸੈਲਿੰਗ ਹੈ ਭਈਆ, ਜਿਹੜਾ ਮੈਂ ਤੁਹਾਨੂੰ ਪਹਿਲੇ ਵੀ ਦੱਸੇ ਕਿ ਇੱਕ ਸੌ ਤੀਹ ਦੀ ਪਲੇਟ ਹੈ ਭਈਆ ਸਿਰਫ।
ਕੀ ਬਾਤ ਹੈ ਜੀ। ਹਾਂਜੀ ਹਾਂਜੀ। ਹੂੰ।
ਪੂਰੇ ਲੁਧਿਆਣਾ ਘੁੰਮ ਲਓ, ਇੱਕ ਸੌ ਤੀਹ ਦੀ ਪਲੇਟ ਭਈਆ ਕਿਤੇ ਨਹੀਂ ਮਿਲੇਗੀ ਚੀਜ਼ ਕੋਰਨ ਰੋਲ ਦੀ। ਔਰ ਜਿਹੜੀ ਕੁਆਲਿਟੀ ਔਰ ਕੁਆਂਟੀਟੀ ਮੈਂ ਦੇ ਦੂੰਗਾ ਭਈਆ, ਕਿਤੇ ਵੀ ਨਹੀਂ ਮਿਲ ਸਕਦੀ।
ਤੇ ਬਾਈ ਇੱਕ ਨਾ ਕਾਫੀ ਚਰਚਾ ਦੇ ਵਿੱਚ ਰਹਿਣ ਵਾਲਾ, ਜਿਹਦੇ ਜਿਹੜੀ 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 ਚੀਜ਼ ਮੈਨੂੰ ਇੱਥੇ ਖਿੱਚ ਕੇ ਲੈ ਕੇ ਆਈ ਆ, ਕੁਰਕੁਰੇ momos ਪਨੀਰ ਵਾਲੇ, ਉਹ ਕੀ ਸ਼ੈ ਹੈਗੀ, ਮੈਨੂੰ ਉਹਦੇ ਬਾਰੇ ਦੱਸੋ ਤੇ ਬਣਦੇ ਕਿਵੇਂ ਨੇ, ਵੀ ਆਪ ਬਣਾਉਂਦੇ ਹੋ, ਬਾਹਰ ਲੈਂਦੇ ਹੋ, ਉਹ ਵੀ ਦੱਸ ਦਿਓ।
ਜੀ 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 ਜੀ। ਉਹ ਭਈਆ ਕੁਰਕੁਰੇ momos ਮੇਰੇ ਆਪਣੇ ਇੱਥੇ ਬਣਦੇ ਨੇ।
ਹੂੰ।
ਜਿੱਦਾਂ ਲੋਕੀ ਬਣਾਉਂਦੇ ਭਈਆ ਬ੍ਰੈਡ ਕ੍ਰਮ ਵਾਲੇ, ਭਈਆ ਮੈਂ ਕੁਛ ਅਲੱਗ ਜਿਹਾ ਸੋਚਿਆ।
ਹਾਂਜੀ।
ਮੈਂ ਕਿਹਾ ਨਹੀਂ ਯਾਰ, ਇਹ ਤਾਂ ਹਰ ਕੋਈ ਚੀਜ਼ ਕਰ ਰਿਹਾ ਬ੍ਰੈਡ ਕ੍ਰਮ ਵਾਲੀ, ਭਈਆ ਮੈਂ ਲੈ ਕੇ ਆਇਆ ਕੌਰਨਫਲੋਕਸ ਵਾਲੇ, ਜਿਹਨੂੰ ਬੋਲਦੇ ਇੱਥੇ ਪੰਜਾਬੀ 'ਚ K F C momos.
ਬਿਲਕੁਲ ਜੀ। ਕੌਰਨਫਲੇਕਸ ਵਾਲੇ, ਕਿਆ ਬਾਤ ਹੈ ਜੀ।
ਜੀ, ਤੁਸੀਂ ਗ੍ਰੇਵੀ momos, ਤੰਦੂਰੀ momos ਬਹੁਤ ਖਾਦੇ ਹੋਣਗੇ ਭਈਆ।
ਹੂੰ।
ਇੱਕ ਵਾਰ ਮੇਰੇ K F C momos ਖਾ ਕੇ ਦੇਖੋ ਭਈਆ, ਤੁਸੀਂ K F C chicken ਭੁੱਲ ਜਾਓਗੇ ਭਈਆ।
ਤੇ
ਜਿਹੜੇ ਵੈਜ ਵਾਲੇ ਨੇ, ਉਹਨਾਂ ਨੂੰ ਨੋਨ ਵੈਜ ਦਾ ਟੇਸਟ ਦਿਖਲਾ ਦਾਂਗੇ ਭਈਆ ਇੱਥੇ।
ਕਿਆ ਬਾਤ ਹੈ ਜੀ। ਤੇ ਬਾਈ ਜੀ ਇਹ ਦੱਸ ਦਿਓ,
ਪੂਰਾ ਐਂ ਕਰੰਚੀ ਔਰ ਕ੍ਰਿਸਪੀ ਹੋਣਗੇ ਭਈਆ।
ਇਹ ਯਾਨੀ ਕਿ ਆਪਸ਼ਨ ਜਿਹੜਾ ਪਨੀਰ ਦੇ ਵਿੱਚ ਅਵੇਲੇਬਲ ਹੈ ਕਿ ਵੈਜ ਦੇ ਵਿੱਚ ਵੀ ਅਵੇਲੇਬਲ ਹੈਗੀ ਹੈ?
ਭਈਆ ਵੈਜ, ਕੱਲਾ ਪਨੀਰ ਨਹੀਂ ਭਈਆ, ਚੀਜ਼ ਕੋਰਨ momos ਭਈਆ।
ਹੂੰ। ਹਾਂਜੀ। ਚੀਜ਼ ਕੋਰਨ momos ਡਬਲ ਹੈ ਨਾ।
ਜੀ ਜੀ ਭਈਆ। ਤੁਸੀਂ ਮਤਲਬ ਭਈਆ ਪਨੀਰ ਵਾਲੇ ਹਰ ਜਗ੍ਹਾ ਪਨੀਰ ਵਾਲੇ ਖਾਂਦੇ ਹੋਣਗੇ, ਸੋਇਆ, ਵੈਜ, ਪਨੀਰ।
ਹੂੰ। ਬਿਲਕੁਲ ਜੀ।
ਭਈਆ ਚੀਜ਼ ਕੋਰਨ ਸਿਰਫ ਰੋਲ ਆਉਂਦੇ ਸੀ, ਮੈਂ ਚੀਜ਼ ਕੋਰਨ momos ਵੀ ਲਿਆ ਤੇ ਭਈਆ।
ਹਾਂਜੀ। ਕਿਆ ਬਾਤ ਹੈ ਬਾਈ, ਇਨੋਵੇਸ਼ਨ ਤੇ ਇਨੋਵੇਸ਼ਨ ਹੈ ਨਾ।
ਜੀ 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 ਜੀ।
ਸ਼ੇਕ ਦੇ ਵਿੱਚ ਵੀ ਇਨੋਵੇਸ਼ਨ ਹੋ ਗਈ, ਬਰਗਰ ਦੇ ਵਿੱਚ ਵੀ ਇਨੋਵੇਸ਼ਨ ਕਰਤੀ, ਫਰਾਈਡ ਸਨੈਕਸ ਦੇ ਵਿੱਚ ਵੀ ਇਨੋਵੇਸ਼ਨ ਕਰਤੀ। ਤੇ
ਇਹ ਭਈਆ ਮੇਰੇ ਇੰਨੇ ਲਾਈਕ ਕਰਦੇ ਨਾ, ਮਤਲਬ ਮੇਰੇ ਹੁਣ ਹੋਟ ਸੇਲਿੰਗ ਹੋ ਗਿਆ ਭਈਆ।
ਹੂੰ, ਕਿਆ ਬਾਤ ਹੈ ਜੀ। ਭਾਈ ਜਿਹੜੇ ਹੁਣ ਆਪਣੇ ਚੀਜ਼ ਕੋਰਨ ਰੋਲ ਤੇ ਜਿਹੜਾ ਚੀਜ਼ ਕੋਰਨ momos ਬਣ ਕੇ ਤਿਆਰ ਨੇ ਹਨਾ, ਇਹਨੂੰ ਖਾਣ ਵਾਸਤੇ ਆਣਾ ਕਿੱਥੇ ਆ?
ਜੀ ਹਾਂਜੀ ਹਾਂਜੀ। ਇਹ ਹੋ ਗਏ ਆਪਣੇ। ਇਹ ਆਣਾ ਭਈਆ ਤੁਸੀਂ ਦਰੇਸੀ ਰੋਡ, ਨੀਅਰ ਸੀਤਾ ਮਾਤਾ ਮੰਦਿਰ, ਜਿੱਥੇ ਮਰਜ਼ੀ ਪੁੱਛ ਲਓ ਭਈਆ snack villa ਜਾਣਾ।
ਹੂੰ।
ਮਤਲਬ ਪੂਰੇ ਹੁਣ ਦਰੇਸੀ ਮਸ਼ਹੂਰ ਹੋਇਆ ਦਾ snack villa, snack villa Kurkure momos ਦੇ ਨਾਮ ਤੋਂ।
ਕਿਆ ਬਾਤ ਹੈ। ਤੇ ਬਾਈ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ?
ਟਾਈਮਿੰਗ ਭਈਆ ਦੁਪਹਿਰੇ ਦੋ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਹੁੰਦਾ ਭਈਆ ਮੈਂ।
ਹੂੰ। ਤੇ
ਬਾਕੀ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ ਜੀ, ਤੁਸੀਂ ਜਦੋਂ ਤੱਕ ਆਓਗੇ ਆਪਾਂ ਉਦੋਂ ਤੱਕ ਬੈਠੇ ਹਾਂ ਜੀ।
ਹੂੰ, ਕਿਆ ਬਾਤ ਹੈ ਬਾਈ ਜੀ। ਇਹਦਾ ਪ੍ਰਾਈਸ ਸਭ ਤੋਂ ਮੇਨ ਫੈਕਟਰ ਦੱਸ ਦਿਓ।
ਭਈਆ ਵੈਜ ਵਾਲੇ ਹੋਣਗੇ ਕੁਰਕੁਰੇ momos ਨੱਬੇ ਰੁਪਏ ਦੇ ਤੇ ਪਨੀਰ ਵਾਲੇ ਹੋਣਗੇ ਜੀ ਸੌ ਰੁਪਏ ਦੇ, ਜਿਹਨੂੰ ਬੋਲਦੇ ਚੀਜ਼ ਕੋਰਨ momos.
ਠੀਕ ਹੈ ਜੀ। ਤੇ ਜਿਹੜਾ ਸ਼ੇਕ ਵਗੈਰਾ ਆਪਣਾ ਹੈਗਾ, ਉਹ ਵੀ ਮੈਨੂੰ ਦੱਸ ਦਿਓ, ਉਹਦਾ ਪ੍ਰਾਈਸ ਕੀ ਰਹੇਗਾ ਨਾ।
ਜੀ ਜੀ। ਸ਼ੇਕ ਭਈਆ ਮੇਰੇ ਸੱਠ ਰੁਪਏ ਤੋਂ ਸ਼ੇਕ ਸਾਰੇ ਸ਼ੁਰੂ ਨੇ।
ਹੂੰ।
ਬਾਕੀ ਜਿੱਦਾਂ ਬਰਾਊਨੀ ਹੋ ਗਿਆ ਮੇਰੇ, ਜਿੱਦਾਂ ਉਹਨੂੰ ਮੋਸਟ ਐਕਸਪੈਂਸਿਵ ਤਾਂ ਨਹੀਂ ਬੋਲ ਸਕਦੇ, ਕਿਉਂਕਿ ਮੇਰੇ ਇੱਥੇ ਤਾਂ ਮੋਸਟ ਐਕਸਪੈਂਸਿਵ ਹੀ ਹੋ ਗਿਆ, ਕਿਉਂਕਿ ਮੈਂ ਜਿੱਦਾਂ ਰੇਟ ਰੱਖੇ ਹੋਏ ਭਈਆ, ਮੇਰਾ ਸਿਰਫ ਬਰਾਊਨੀ ਸ਼ੇਕ ਭਈਆ ਨੱਬੇ ਰੁਪਏ ਦਾ ਜੀ।
ਬਿਲਕੁਲ ਜੀ। ਹੂੰ ਹੂੰ। ਕਿਆ ਬਾਤ ਹੈ ਜੀ।
ਜੀ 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 ਜੀ।
ਤਾਂ ਬਾਈ ਜਿਹੜਾ ਕਿ ਆਪਣਾ ਸਮਾਨ ਸੀਗਾ, ਜਿਹੜਾ ਚੀਜ਼ ਕੋਰਨ momos ਹੋ ਗਏ, ਚੀਜ਼ ਕੋਰਨ ਰੋਲ ਹੋ ਗਏ, ਤੇ ਇਹਨਾਂ ਜਿਹੜਾ ਮੋਸਟ ਟ੍ਰੈਂਡਿੰਗ ਕਹਿ ਲਓ, ਰਿਪੀਟ ਆਰਡਰ ਵਾਲਾ ਜਿਹੜਾ ਬਰਾਊਨੀ ਸ਼ੇਕ, ਇਹ ਵੀ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਓਵਰਲੋਡਡ ਹੈਗਾ, ਵੀ ਪ੍ਰੋਪਰ ਟੌਪਿੰਗਸ ਇਹਦੇ ਉੱਤੇ ਕੀਤੀਆਂ ਹੋਈਆਂ ਨੇ, ਆਈਸਕ੍ਰੀਮ ਵੀ ਹੈਗੀ ਆ, ਬਰਾਊਨੀ ਵੀ ਹੈਗੀ ਆ, ਉੱਪਰੋਂ ਜਿਹੜੀ ਸਪੈਸ਼ਲੀ ਐਡਡ ਜਿਹੜੀਆਂ ਨੇ ਚੋਕੋ ਚਿਪਸ ਵੀ ਹੈਗੀਆਂ ਨੇ। ਤੇ ਟਾਈਮ ਨਹੀਂ ਖਰਾਬ ਕਰਾਂਗੇ, ਟੇਸਟ ਕਰਾਂਗੇ, ਕਿਉਂਕਿ ਰਿਹਾ ਨਹੀਂ ਜਾ ਰਿਹਾ, ਕਿਉਂਕਿ ਇੰਨੀ ਜਿਹੜੀ ਘੈਂਟ ਘੈਂਟ ਚੀਜ਼ਾਂ ਇਹਦੇ ਸਾਹਮਣੇ ਪਈਆਂ ਨੇ ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਖਾਈਏ ਨਾ। ਤੇ let's have a bite.
ਤਾਂ ਜਿਹੜਾ ਚੀਜ਼ ਕੋਰਨ momos ਆਪਾਂ ਟਰਾਈ ਕਰ ਲੈ ਰਹੇ ਹਾਂ, ਕਾਫੀ ਜ਼ਬਰਦਸਤ ਨੇ। ਚੀਜ਼ ਕੋਰਨ ਰੋਲ ਵੀ ਕਾਫੀ ਜ਼ਬਰਦਸਤ ਲੱਗ ਰਹੇ ਨੇ, ਬਿਲਕੁਲ ਗਰਮਾ ਗਰਮ ਹੌਟ ਸਿਜ਼ਲਿੰਗ। ਜਿਹੜੀ ਇਹ ਚਟਨੀ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਸਾਡੀ ਜਿਹੜੀ ਸਪੈਸ਼ਲ ਚਟਨੀ ਆ, ਕਸਟਮਰ ਆ ਕੇ ਮੰਗਦੇ ਦੁਬਾਰਾ ਜ਼ਰੂਰ ਨੇ। ਆਪਾਂ ਟਰਾਈ ਕਰਾਂਗੇ, ਦੱਸਾਂਗੇ ਵੀ ਅਸਲ 'ਚ ਗੱਲਬਾਤ ਹੈਗੀ ਹੈ ਕਿ ਸਿਰਫ ਗੱਲਾਂ ਹੀ ਕੀਤੀਆਂ ਨੇ। ਜਿਹੜਾ ਇਹ ਵੀ ਕਾਫੀ ਜ਼ਬਰਦਸਤ ਹੈ, ਮਾਰਕੀਟ ਨਾਲੋਂ ਬਿਲਕੁਲ ਹੀ ਅਲੱਗ ਹੈ, ਕਿਉਂਕਿ ਦੱਸਿਆ ਹੀ ਹੈ ਕਿ ਸਾਰਾ ਆਪ ਤਿਆਰ ਕੀਤਾ ਜਾਂਦਾ, ਫਰੋਜ਼ਨ, ਇਹਦੇ ਵਿੱਚ ਇਹਨਾਂ ਨੇ ਕੁਝ ਵੀ ਨਹੀਂ ਵਰਤਿਆ ਹੋਇਆ। ਤੇ ਇਹ ਚੀਜ਼ ਇਹਦੇ ਵਾਸਤੇ ਕਿੱਦਾਂ ਰਹਿ ਸਕਦੇ ਆ, ਇਹ ਤਾਂ ਦੱਸਾਂਗੇ ਦੱਸਾਂਗੇ ਤੁਹਾਨੂੰ। ਪਰ ਜਿਹੜਾ ਕਨਫਿਊਜ਼ ਇੱਥੇ ਹੋ ਰਿਹਾ ਮੈਂ, ਇਹਨੂੰ ਪਹਿਲਾਂ ਖਾਵਾਂ ਕਿ ਇਹਨੂੰ ਪਹਿਲਾਂ ਮੈਂ ਪੀਵਾਂ? ਤੇ ਚਲੋ ਪੀ ਲੈਂਦੇ ਹਾਂ। ਓਏ ਬਾਈ ਸਾਹਿਬ, ਵੀ ਇੰਨਾ ਕੁ ਜ਼ਬਰਦਸਤ ਟੇਸਟ ਜਿਹੜਾ ਕਿ ਤੁਸੀਂ ਵੱਡੇ ਵੱਡੇ ਰੈਸਟੋਰੈਂਟ 'ਚ ਜਾ ਕੇ, ਕੈਫੇ 'ਚ ਜਾ ਕੇ ਨਹੀਂ ਟਰਾਈ ਕਰ ਸਕਦੇ, ਤੁਸੀਂ ਇੱਥੇ ਆ ਕੇ ਜ਼ਰੂਰ ਕਰ ਸਕਦੇ ਹੋ। ਜਿਹੜਾ ਸਨੈਕਸ ਵਿਲਾ ਦਰੇਸੀ ਵਿੱਚ ਖੁੱਲ੍ਹਿਆ ਆ। ਤੇ ਇੱਕ ਛੋਟੀ ਜਿਹੀ ਬਾਈਟ ਵੀ ਲਵਾਂਗੇ। ਬਾਈ ਜੀ, ਕੋਈ ਜਵਾਬ ਨਹੀਂ ਇਹਦਾ, ਤੇ ਤੁਹਾਨੂੰ ਮੈਂ ਨਾ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਜ਼ਬਰਦਸਤ ਟੇਸਟ ਹੈ ਇਹਦਾ। ਇਹਦੇ ਵਾਸਤੇ ਤੁਹਾਨੂੰ ਇੱਥੇ ਆਪ ਹੀ ਆਉਣਾ ਪੈਣਾ। ਦਰੇਸੀ ਰੋਡ, ਸੀਤਾ ਮਾਤਾ ਮੰਦਿਰ ਦੇ ਨੇੜੇ ਜਿਹੜਾ snack villa ਖੁੱਲ੍ਹਿਆ ਹੋਇਆ, ਇੱਥੇ ਆਓ ਤੇ ਟਰਾਈ ਕਰੋ। ਜਿਹੜਾ ਇਹਨਾਂ ਦਾ ਫੇਵਰੇਟ, ਜਿਹੜੀ ਮੋਸਟ ਟ੍ਰੈਂਡਿੰਗ ਚੀਜ਼ ਹੈਗੀਆਂ ਨੇ, ਚੀਜ਼ ਕੋਰਨ momos ਹੈਗੇ ਨੇ, ਚੀਜ਼ ਕੋਰਨ ਰੋਲ ਹੈਗੇ ਨੇ, ਬਰਾਊਨੀ ਸ਼ੇਕ ਹੈਗਾ। ਤੇ ਇੱਕ ਗੱਲ ਤੁਹਾਨੂੰ ਮੈਂ ਜ਼ਰੂਰ ਦੱਸਣੀ ਚਾਹੂੰਗਾ, ਦੁਬਾਰਾ ਭਾਈ ਕੋਲ ਚੱਲਦੇ ਹਾਂ। ਭਾਈ ਨੇ ਮੈਨੂੰ ਗੱਲ ਜ਼ਰੂਰ ਕੀਤੀ ਸੀਗੀ ਕਿ ਆਪਾਂ ਆਫਰ ਦੇਵਾਂਗੇ। ਭਾਈ, ਆਫਰ ਬਾਰੇ ਦੱਸ ਦਿਓ ਮੈਨੂੰ, ਕਿਹੜੀ ਆਫਰ ਆਪਾਂ ਦੇ ਰਹੇ ਹਾਂ ਆਪਣੇ ਕਸਟਮਰਸ ਨੂੰ?
ਜੀ ਜੀ ਆਫਰ ਹੋ ਗਈ ਭਈਆ, ਮਤਲਬ ਇਹ ਸਿਰਫ ਤੁਹਾਡੇ ਕਹਿਣ 'ਤੇ, ਜਿਹੜਾ ਮਤਲਬ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ, ਉਹ ਭਈਆ ਮਤਲਬ ਦੋ ਸੌ ਉਣਤਾਲੀ ਦਾ ਆਰਡਰ ਲੈਣ 'ਤੇ ਇੱਕ mojito ਜਿਹੜਾ ਮਰਜ਼ੀ ਲੈ ਲਓ ਭਈਆ।
ਹੂੰ ਤੇ ਆਫਰ ਭਾਈ ਕਦ ਤੱਕ ਵੈਲਿਡ ਰਹੇਗੀ ਇਹ?
ਇਹ ਆਫਰ ਭਈਆ ਪੰਜ ਦਸੰਬਰ ਤੱਕ ਵੈਲਿਡ ਹੈ ਜੀ।
ਹੂੰ ਠੀਕ ਹੈ ਜੀ।
ਜੀ ਜੀ।